ਉਦੋਂ ਜੀ ਮੈਂ ਟੱਟੀ ਪਿਸ਼ਾਬ ਨੂੰ ਆਪ ਚੱਕ ਕੇ ਪਾਉਂਦਾ ਸੀ ਮੈਨੂੰ। ਤੁਰਿਆ ਨਹੀਂ ਜਾਂਦਾ ਸੀ ਉਦੋਂ। ਬੁਰਕੀਆਂ ਹੀ ਟੁੱਟਦੀ ਸੀ।
ਸਟੇਜ ਕਿਹੜੀ ਸੀ ਤੁਹਾਡੀ?
ਚੌਥੀ ਸੀ।
ਚੌਥੀ ਸਟੇਜ ਸੀ।
ਹਾਂਜੀ ਹਾਂਜੀ, ਕਹਿੰਦੇ ਸੀ ਘਰੇ ਲਿਜਾ ਕੇ ਇਹਨਾਂ ਦੀ ਸੇਵਾ ਕਰ ਲਓ, ਵੀ ਕੋਈ 10-15 ਦਿਨ ਦੀ ਮਨਿਆਦ ਹੀ ਦਿੱਤੀ ਸੀ ਡਾਕਟਰ।
ਹੁਣ ਚੱਲ ਕੇ ਇੱਥੇ ਤੱਕ ਆਏ, ਟੈਸਟ ਵੀ ਕਰਾਇਆ, ਬਿਲਕੁਲ 2 ਮਹੀਨੇ ਦੀ ਦਵਾਈ ਤੇ ਬਾਅਦ ਰਿਪੋਰਟ ਹੀ ਜ਼ੀਰੋ ਆ ਗਈ ਬਈ ਕੋਈ ਬਿਮਾਰੀ ਨਹੀਂ ਆਉਣੀ।
ਅੱਛਾ ਜੀ, ਕਿਹੜਾ ਸਟੇਜ ਸੀਗਾ ਤੁਹਾਡਾ?
ਲਾਸਟ ਸਟੇਜ ਤੇ।
ਅੱਛਾ, ਲਾਸਟ ਸਟੇਜ ਸੀਗਾ।
ਦਵਾਈ ਹੈ ਇਹ ਅਸੀਂ ਸਾਰੀ ਬਣਾਉਣ ਲਿਆਉਣੇ ਆ ਪੰਜਾਬ ਤੋਂ ਬਾਹਰ ਤੋਂ।
ਅੱਛਾ ਜੀ।
ਪੰਜਾਬ 'ਚ ਨਹੀਂ ਬਣਦੀ, ਪੰਜਾਬ ਤੋਂ ਬਾਹਰ ਚ ਲਿਆਉਂਦੇ ਆ, ਤਿੰਨਾਂ ਸਟੇਟਾਂ ਤੋਂ ਲੈ ਕੇ ਆਈਦੀ ਆ। ਇਹਦਾ ਮੁੱਖ ਕਾਰਨ ਤਾਂ ਇਹ ਆ ਕਿ ਮੈਂ ਜਦੋਂ ਆਪ ਮਰਨ ਕਿਨਾਰੇ ਪਿਆ ਸੀ ਤੇ ਮੈਂ ਬੈੱਡ ਤੇ ਪਏ ਨੇ ਮਹਾਰਾਜ ਮੂਹਰੇ ਹੱਥ ਜੋੜੇ, ਸੱਚੇ ਪਾਤਸ਼ਾਹ ਤੁਹਾਡੇ ਨਾਲ ਵੱਡਾ ਡਾਕਟਰ ਕਿਹੜਾ ਹੈ ਤੇ ਤੁਸੀਂ ਕਿਰਪਾ ਕਰੋ ਗਰੀਬ ਤੇ। ਉਹ ਕਿਰਪਾ ਇੰਨੀ ਹੋਈ ਕਿ ਮੈਂ ਵੀ ਬਚਿਆ ਤੇ 4-5 ਹਜ਼ਾਰ ਬੰਦਾ ਵੀ ਬਚਿਆ।
ਅੱਛਾ ਜੀ।
ਹਾਂਜੀ, ਇਹ ਦਵਾਈ ਦਾ ਇੰਨਾ ਫਾਇਦਾ ਹੋਇਆ। ਹੁਣ ਵੀ ਹਰ ਰੋਜ਼ 15 ਬੰਦੇ ਆ ਜਾਣ, 20 ਆ ਜਾਣ, 30 ਆ ਜਾਣ, ਰੈਗੂਲਰ ਬੰਦੇ ਆਈ ਜਾਂਦੇ ਆ। ਤੇ ਜੀ ਕੋਈ ਵੀ ਆਪਣਾ ਕਿਸੇ ਵੀ ਸਟੇਜ ਦਾ ਬੰਦਾ ਆ ਜਾਂਦਾ ਹੈ, ਉਹ ਮੇਰੀ ਇੱਕ ਤਾਂ ਇੱਜ਼ਤ ਦਾ ਸਵਾਲ ਹੁੰਦਾ ਹੈ ਕਿ ਬੰਦੇ ਨੂੰ ਇਹਨੂੰ ਗੁਰੂ ਮਹਾਰਾਜ ਨੇ ਨਵੀਂ ਜ਼ਿੰਦਗੀ ਦੇਣੀ ਹੈ। ਦੂਜੇ ਨੰਬਰ ਦੇ ਉੱਤੇ ਇਹ ਹੁੰਦਾ ਵੀ ਇਹ ਵਿਚਾਰਾ ਪਤਾ ਨਹੀਂ ਕਿੱਥੋਂ ਕਿੱਥੋਂ ਧੱਕੇ ਖਾ ਕੇ ਆਇਆ ਹੋਊਗਾ।
ਤੇ ਕਿੰਨੇ ਕੁ ਮਰੀਜ਼ਾਂ ਨੂੰ ਹਾਲੇ ਤੱਕ ਅੰਦਾਜ਼ੇ ਦੇ ਹਿਸਾਬ ਨਾਲ ਠੀਕ ਕਰ
ਵੀ ਤਕਰੀਬਨ 4.5 ਤੋਂ 5000 ਦੇ ਲਗਭਗ।
ਅੱਛਾ ਜੀ, ਇੰਨਾ ਬੰਦਾ ਤੁਸੀਂ ਹਾਲੇ ਠੀਕ ਕਰ ਚੁੱਕੇ ਹੋ?
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਕਈ ਲੋਕੀ ਦਵਾਈ ਖਾਣ ਤੋਂ ਪਹਿਲਾਂ ਉਹਨਾਂ ਨੂੰ ਲੱਗਦਾ ਇਹਦਾ ਕੋਈ ਰਿਐਕਸ਼ਨ ਨਾ ਕਰ ਜਾਵੇ, ਪਤਾ ਨਹੀਂ ਸਹੀ ਬਹਿਣੀ ਆ, ਜਾਂ ਇੱਕ ਪਹਿਲਾਂ ਹੀ ਸ਼ੁਰੂਆਤ 'ਚ ਹੀ ਮਨ 'ਚ ਡਰ ਲੈ ਕੇ ਸ਼ੁਰੂ ਕਰਦੇ ਆ।
ਉਹਦਾ ਬੇਟਾ ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੇਰਾ ਪੋਤਰਾ ਹੈ 2-2.5 ਸਾਲ ਦਾ, ਉਹ ਜਦੋਂ ਅਸੀਂ ਦਵਾਈ ਪਾਉਣੇ ਹੁੰਦੇ ਲਿਫਾਫਿਆਂ 'ਚ ਤੇ ਉਹ ਭੱਜਿਆ ਆਉਂਦਾ ਸੱਜੇ ਖੱਬੇ ਕਿੱਧਰੋਂ ਵੀ ਆਵੇ ਤੇ ਚੁੰਡੀ ਭਰ ਕੇ ਮੂੰਹ 'ਚ ਪਾ ਲੈਂਦਾ। ਇਦੋਂ ਵੱਡਾ ਕੋਈ ਹੋਰ ਐਗਜ਼ਾਮਪਲ ਹੀ ਹੈ ਨਹੀਂ ਗੀ ਕਿ ਉਹ ਆਪਦੇ ਪੋਤਰੇ ਨਾਲੋਂ ਕਿਹੜਾ ਬੰਦਾ, ਮੈਂ ਉਹਨੂੰ ਕਦੇ ਰੋਕਿਆ ਨਹੀਂ ਖਾਣਾ ਕਿਉਂ ਖਾਣਾ ਕਿਉਂ ਨਹੀਂ ਖਾਂਦਾ, ਤੇ ਉਹ ਚੰਗੀ ਚੀਜ਼ ਕਰਕੇ ਉਹਨੂੰ ਮੈਂ ਰੋਕਦਾ ਨਹੀਂਗਾ ਕਿ ਕੋਈ ਵੀ ਮਰੀਜ਼ ਆਉਂਦਾ ਉਹ ਮੇਰਾ ਭਰਾ, ਭੈਣ ਹੈ, ਤਾਇਆ, ਚਾਚਾ, ਵੱਧ ਤੋਂ ਵੱਧ ਉਹਦਾ ਦਿਲੋਂ ਇਲਾਜ ਕਰੋ।
ਅਸੀਂ ਅੰਦਰ ਤੁਹਾਡੇ ਲਿਖਿਆ ਵੀ ਦੇਖਿਆ ਆਫਿਸ ਦੇ ਵਿੱਚ, ਤੁਸੀਂ ਲਿਖਿਆ ਦਵਾਈ ਮੈਂ ਦੇਣਾ, ਇਲਾਜ ਵਾਹਿਗੁਰੂ ਕਰਦਾ ਹੈ।
ਤੇ ਇਹ ਤਾਂ ਪੱਕੀ ਗੱਲ ਹੀ ਹੈ ਜੀ, ਮੈਂ ਆਪ ਮੇਰਾ ਵਾਹਿਗੁਰੂ ਨੇ ਕੀਤਾ, ਮੇਰਾ ਆਪ ਦਾ ਵਾਹਿਗੁਰੂ ਨੇ ਕੀਤਾ, ਮੇਰੇ ਆਪ ਦੇ ਵਾਸਤੇ ਕੀ ਹੈ। ਬੱਸ ਸਟੈਂਡ ਤੇ ਵੀ ਖੜੇ ਹੋਈਏ ਤੇ ਬੰਦਾ ਕਹਿ ਜਾਂਦਾ ਜੀ ਉਹ ਖੜਾ ਵੈਦ ਸ਼ਿਮਰੇ ਵਾਲਾ ਤੋਂ ਦਵਾਈ ਲਈ ਸੀਗੀ।
ਬਿਲਕੁਲ ਦੂਜਾ ਜਨਮ ਮਿਲਿਆ, ਬਿਲਕੁਲ ਖਤਮ ਹੋ ਗਈ ਬਿਮਾਰੀ। ਪਹਿਲੇ ਮੇਰੇ ਕੋ ਮਤਲਬ ਅਨਾਰ ਵੀ ਖਾਂਦਾ ਤਾਂ ਉਹ ਵੀ ਚੂਸ ਕੇ ਖਾਣੇ, ਅਗਰ ਇੱਕ ਵੀ ਦਾਣਾ ਅੰਦਰ ਚਲਾ ਗਿਆ ਤਾਂ ਉਲਟੀ ਆ ਜਾਂਦੀ ਸੀ। ਹੁਣ ਤਾਂ ਨਾਸ਼ਤੇ ਦੇ ਵਿੱਚ ਹੀ ਮੈਂ 6-7 ਰੋਟੀ ਖਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਸ਼ਿਮਰੇਵਾਲਾ ਤੇ ਡਿਸਟ੍ਰਿਕਟ ਜਿਹੜਾ ਫਰੀਦਕੋਟ ਹੈ, ਔਰ ਇੱਥੇ ਪਹੁੰਚਣ ਦਾ ਕਾਰਨ ਸਾਡਾ ਇਹੀ ਹੈ ਕਿ ਅਸੀਂ ਵੈਦ ਜੀ ਦੀ ਬਹੁਤ ਚਰਚਾ ਸੁਣੀ ਸੀ, ਅਸੀਂ ਵੈਦ ਗੁਰਮੀਤ ਸਿੰਘ ਜੀ ਦੀ ਬਹੁਤ ਚਰਚਾ ਸੁਣੀ ਸੀ ਔਰ ਆਂਢ ਗੁਆਂਢ ਦੇ ਵਿੱਚ ਔਰ ਲੋਕਾਂ ਨੇ ਵੀ ਬਹੁਤ ਜ਼ਿਆਦਾ ਚਰਚਾ ਕੀਤੀ ਸੀ ਤੇ ਅਸੀਂ ਸਹੀ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਹੀ ਅਸੀਂ ਉੱਥੇ ਪਹੁੰਚਦੇ ਹਾਂ, ਆਪ ਪਹਿਲਾਂ ਜਾਂਚ ਕਰਕੇ, ਕੋਈ ਧੋਖਾਧੜੀ ਜਾਂ ਫਰਾਡ ਨਹੀਂ ਹੈ। ਤੇ ਇਸੇ ਤਰੀਕੇ ਨਾਲ ਅਸੀਂ ਵੈਦ ਗੁਰਮੀਤ ਜੀ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਕੈਂਸਰ ਦੇ ਜਿਹੜੇ ਪੀੜਤ ਲੋਕ ਨੇ, ਕੈਂਸਰ ਦੀ ਜਿਹੜੀ ਇਹ ਬਿਮਾਰੀ ਤੋਂ ਜੂਝ ਰਹੇ ਨੇ, ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਨੇ, ਦਵਾਈ ਦੇ ਕੇ ਇਹ ਜੜ੍ਹ ਤੋਂ ਕੈਂਸਰ ਦੂਰ ਕਰਦੇ ਨੇ। ਤਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਆਪਾਂ, ਵੈਦ ਜੀ ਨਾਲ ਸਿੱਧੀ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਤਿ ਸ਼੍ਰੀ ਅਕਾਲ
ਜੀ। ਜੀ ਆਇਆਂ ਜੀ।
ਵੈਦ ਜੀ, ਬਹੁਤ ਜ਼ਿਆਦਾ ਲੋਕ ਅੱਜ ਦੇ ਸਮੇਂ ਦੇ ਵਿੱਚ ਕੈਂਸਰ ਤੋਂ ਪੀੜਤ ਨੇ। ਜੇ ਆਪਾਂ ਗੱਲ ਕਰੀਏ, ਘਰ ਘਰ 'ਚ ਇਹ ਬਿਮਾਰੀ ਜਿਹੜੀ ਹੈਗੀ ਆ, ਹਨਾ?
ਨੋ ਡਾਊਟ,
ਤੇ ਇਹ ਬਿਮਾਰੀ ਤੋਂ ਲੋਕ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੁੰਦੇ ਨੇ, ਜਦੋਂ ਇੱਕ ਵਾਰ ਘਰ 'ਚ ਕੈਂਸਰ ਆ ਜਾਂਦਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਹੁਣ ਜ਼ਿੰਦਗੀ ਖਤਮ ਆ, ਹੁਣ ਅਸੀਂ ਨਹੀਂ ਰਹਿਣਾ, ਲੋਕ ਉਮੀਦ ਛੱਡ ਦਿੰਦੇ ਨੇ, ਹਨਾ? ਪਰ ਤੁਸੀਂ ਕੈਂਸਰ ਦੇ ਮਰੀਜ਼ਾਂ ਨੂੰ ਠੀਕ ਕਰਦੇ ਹੋ। ਤੁਹਾਡੀ ਕਾਫੀ ਅਸੀਂ ਚਰਚਾ ਸੁਣੀ ਆ, ਆਂਢ ਗੁਆਂਢ ਦੇ ਵਿੱਚ ਵੀ ਹੈਗਾ ਕਿ ਗੁਰਮੀਤ ਸਿੰਘ ਜੀ ਜਿਹੜੇ ਨੇ ਕੈਂਸਰ ਤੋਂ ਦੂਰ ਕਰਦੇ ਨੇ। ਇਹ ਤੁਸੀਂ ਸਾਨੂੰ ਇਹ ਦੱਸੋ ਕਿ ਇਹ ਦਵਾਈ ਕਿਵੇਂ ਤਿਆਰ ਕਰਦੇ ਹੋ ਤੇ ਕਿੱਥੋਂ ਆਉਂਦੀ ਹੈ ਇਹ ਦਵਾਈ?
ਬੇਟਾ ਜੀ, ਸਭ ਤੋਂ ਪਹਿਲਾਂ ਤਾਂ ਇੱਕ ਮੈਂ ਤੁਹਾਡਾ ਡਾਊਟ ਦੂਰ ਕਰ ਦਿਆਂ ਕਿ ਕੈਂਸਰ ਦੀ ਬਿਮਾਰੀ ਇੱਕ ਤੋਂ ਦੂਜੇ ਨੂੰ ਨਹੀਂ ਲੱਗਦੀ। ਜਿਹੜੇ ਆਮ ਘਰਾਂ 'ਚ ਡਰ ਪੈ ਜਾਂਦਾ ਵੀ ਇਹਨੂੰ ਕੈਂਸਰ ਹੋ ਗਿਆ, ਪਾਸੇ ਰੱਖੋ, ਜੇ ਰੋਟੀ ਪਾਸੇ ਖਵਾਓ, ਜੇ ਨਾ ਨਾ, ਉਹਨੂੰ ਪਿਆਰ ਦਿਓ, ਉਹਨੂੰ ਹਮਦਰਦੀ ਦਿਓ, ਉਹਨੂੰ ਕਿਸੇ ਤੋਂ ਇੱਕ ਤੋਂ ਦੂਜੇ 'ਚ ਨਹੀਂ ਹੁੰਦਾ। ਦੂਜੇ ਨੰਬਰ ਦੇ ਉੱਤੇ ਜਿਹੜੀ ਦਵਾਈ ਹੈ, ਇਹ ਅਸੀਂ ਸਾਰੀ ਬਣਾਉਣ ਲਿਆਉਣੇ ਆ ਪੰਜਾਬ ਤੋਂ ਬਾਹਰ ਤੋਂ।
ਅੱਛਾ ਜੀ।
ਪੰਜਾਬ 'ਚ ਨਹੀਂ ਬਣਦੀ, ਪੰਜਾਬ ਤੋਂ ਬਾਹਰ ਤੋਂ ਲਿਆਉਂਦੇ ਆ, ਤਿੰਨਾਂ ਸਟੇਟਾਂ ਤੋਂ ਲੈ ਕੇ ਆਈਦੀ ਹੈ। ਤੇ ਉਹਨਾਂ ਨਾਲ ਅਸੀਂ ਕੱਟਦੇ, ਸੁਕਾਉਂਦੇ, ਰਗੜਦੇ, ਲਿਫਾਫਿਆਂ 'ਚ ਪਾਉਂਦੇ, ਉਹ ਸਭ ਕੁਝ ਅਸੀਂ ਆਪ ਕਰਦੇ ਆ, ਕਿਸੇ ਹੋਰ ਤੋਂ ਨਹੀਂ ਕਰਾਉਂਦੇ ਕਰਦੇ।
ਕਿਹੜੀ ਕਿਹੜੀ ਸਟੇਟ ਤੋਂ ਲੈ ਕੇ ਆਉਂਦੇ ਹੋ ਦਵਾਈ?
ਇਹ ਦਵਾਈ ਜਿਹੜੀ ਹੈ, ਇੱਕ ਤਾਂ ਨੇੜੇ ਰਾਜਸਥਾਨ 'ਚ ਪੈਂਦੇ, ਦੋ ਲੰਮੇ ਪੈ ਜਾਂਦੇ ਆ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਫਿਰ ਇਹ ਕਿਵੇਂ ਤਿਆਰ, ਮਤਲਬ ਜੋ ਵੀ ਤੁਸੀਂ ਜੜੀ ਬੂਟੀਆਂ ਲੈ ਕੇ ਆਉਂਦੇ ਹੋ, ਸਾਰੀ ਹੱਥੀਂ ਤਿਆਰ ਕਰਦੇ ਹੋ?
ਹਾਂਜੀ, ਹਾਂਜੀ। ਜਿਵੇਂ ਸਾਡਾ ਸ਼ੁਰੂ ਦੇ ਵਿੱਚ ਅਸੀਂ ਦਵਾਈ ਨੂੰ ਕਿ ਪਹਿਲਾਂ ਤਾਂ ਜਿੱਥੋਂ ਲੈ ਕੇ ਆਈਦਾ ਹੈ, ਉਹ ਉੱਥੇ ਕੋਈ ਜਗ੍ਹਾ ਇਹੋ ਜਿਹੀ ਨਹੀਂ ਹੈ ਕਿ ਤੁਸੀਂ ਸੌਖੇ ਭੱਜ ਕੇ ਅੰਦਰ ਵੜ ਜਾਓਗੇ। ਤੁਹਾਨੂੰ ਗਮ ਬੂਟ ਪਾ ਕੇ ਜਾਣਾ ਪਊਗਾ। ਸਾਰਾ ਏਰੀਆ ਕੰਡੇਦਾਰ ਏਰੀਆ ਹੈ। ਤੇ ਪਰ ਜਿੱਥੇ ਆਪਦੀ ਜ਼ਿੰਮੇਵਾਰੀ ਹੈ ਬੰਦੇ ਬਚਾਉਣ ਦੀ, ਆਪਦੀ ਜ਼ਿੰਮੇਵਾਰੀ ਹੈ ਇੱਕ ਕੁਛ ਕੰਮ ਜਿਹੜਾ ਸਿਰ ਫੜਿਆ ਉਹ ਸਿਰੇ ਲਾਉਣ ਵਾਸਤੇ, ਤੇ ਉਹ ਕੰਡੇ ਕੁੰਡੇ ਖਾਣੇ ਹੀ ਪੈਂਦੇ ਆ ਜੀ। ਇਸ ਕਰਕੇ, ਹਾਂਜੀ।
ਬਿਲਕੁਲ।
ਤੇ ਵੈਦ ਜੀ, ਇੱਕ ਸਵਾਲ ਇਹ ਆ ਕਿ ਹੁਣ ਤੁਸੀਂ ਤਿੰਨ ਸਟੇਟਾਂ ਤੋਂ ਕਹਿੰਦੇ ਹੋ ਕਿ ਦਵਾਈ ਲੈ ਕੇ ਆਉਂਦੇ ਹੋ, ਹਨਾ? ਤਿੰਨ ਸਟੇਟਾਂ ਤੋਂ ਦਵਾਈ ਲੈ ਕੇ ਆਉਂਦੇ ਹੋ, ਫਿਰ ਤੁਸੀਂ ਆਪਣੀ ਹੀ ਲੇਬਰ ਲਾਉਂਦੇ ਹੋ, ਫਿਰ ਸਾਰੀਆਂ ਤਿਆਰੀਆਂ ਕਰਦੇ ਹੋ, ਹਨਾ?
ਜੀ।
ਕੋਈ ਆਮ ਲੋਕ ਜੇ ਆਪਾਂ ਸੋਚੀਏ ਤਾਂ ਕਹਿਣਾ ਕਿ ਵੀ ਇਹਨਾਂ ਨੂੰ ਕੀ ਲੋੜ ਪਈ ਆ, ਹਨਾ, ਦਵਾਈ ਤਿਆਰ ਕਰਨ ਦੀ, ਇੰਨੀ ਕਰਨ ਦੀ। ਇਹਦੇ ਪਿੱਛੇ ਦਾ ਕੋਈ ਕਾਰਨ ਹੈਗਾ? ਕੋਈ ਕਾਰਨ ਆ ਕਿ ਜਿਹੜੀ ਤੁਸੀਂ ਇਹ ਦਵਾਈ ਬਣਾਉਣੀ ਸ਼ੁਰੂ ਕੀਤੀ ਹੈ?
ਹਾਂ ਹਾਂ ਬੇਟਾ ਜੀ, ਇਹਦਾ ਬਹੁਤ ਵੱਡਾ ਕਾਰਨ ਹੈ। ਇਹਦਾ ਮੁੱਖ ਕਾਰਨ ਤਾਂ ਇਹ ਹੈ ਕਿ ਮੈਂ ਜਦੋਂ ਆਪ ਮਰਨ ਕਿਨਾਰੇ ਪਿਆ ਸੀ ਤੇ ਮੈਂ ਬੈੱਡ ਤੇ ਪਏ ਨੇ ਮਹਾਰਾਜ ਮੂਹਰੇ ਹੱਥ ਜੋੜੇ, ਸੱਚੇ ਪਾਤਸ਼ਾਹ, ਤੁਹਾਡੇ ਨਾਲੋਂ ਵੱਡਾ ਡਾਕਟਰ ਕਿਹੜਾ ਹੈ ਤੇ ਤੁਸੀਂ ਕਿਰਪਾ ਕਰੋ ਗਰੀਬ ਤੇ। ਉਹ ਕਿਰਪਾ ਇੰਨੀ ਹੋਈ ਕਿ ਮੈਂ ਵੀ ਬਚਿਆ ਤੇ 4-5 ਹਜ਼ਾਰ ਬੰਦਾ ਵੀ ਬਚਿਆ।
ਅੱਛਾ ਜੀ।
ਹਾਂਜੀ, ਇਹ ਦਵਾਈ ਦਾ ਇੰਨਾ ਫਾਇਦਾ ਹੋਇਆ। ਹੁਣ ਵੀ ਹਰ ਰੋਜ਼ 15 ਬੰਦੇ ਆ ਜਾਣ, 20 ਆ ਜਾਣ, 30 ਆ ਜਾਣ, ਰੈਗੂਲਰ ਬੰਦੇ ਆਈ ਜਾਂਦੇ ਆ।
ਅੱਛਾ ਜੀ।
ਜਿਹੜੇ ਨਹੀਂ ਆ ਸਕਦੇ, ਉਹਨਾਂ ਨੂੰ ਅਸੀਂ ਕੋਰੀਅਰ ਕਰਕੇ ਪੂਰੇ ਦੇਸ਼ ਵਿੱਚ ਵੀ ਭੇਜਦੇ ਹਾਂ ਤੇ ਦੇਸ਼ ਤੋਂ ਬਾਹਰ ਵੀ ਸਾਰੀ ਦੁਨੀਆ 'ਚ ਭੇਜਦੇ ਹਾਂ।
ਅੱਛਾ, ਮਤਲਬ ਤੁਸੀਂ ਕੋਰੀਅਰ ਕਰਦੇ ਹੋ ਦਵਾਈ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ। ਤੇ ਜਿੱਦਾਂ ਤੁਸੀਂ ਕਿਹਾ ਕਿ ਵੀ ਮੈਂ ਇਹ ਦਵਾਈ ਨਾਲ ਖੁਦ ਵੀ ਬਚਿਆ ਆ, ਹਨਾ? ਮਤਲਬ ਉਹ ਕਿਵੇਂ, ਮਤਲਬ ਤੁਸੀਂ ਪਹਿਲਾਂ ਤੋਂ ਦਵਾਈ ਬਣਾਉਂਦੇ ਸੀ ਜਾਂ ਬਾਅਦ ਚੋਂ ਸ਼ੁਰੂ ਕੀਤੀ?
ਨਹੀਂ ਬੇਟਾ ਜੀ, ਇਸ ਤਰ੍ਹਾਂ ਨਹੀਂ ਹੈ। ਪਹਿਲਾਂ ਮੈਂ ਦਾਖਲ ਸੀਗਾ ਵੱਖ-ਵੱਖ ਹਸਪਤਾਲਾਂ ਦੇ ਵਿੱਚ। ਫਿਰ ਇੱਥੋਂ ਕਿਸੇ ਭੈਣ ਭਰਾਵਾਂ ਨੇ ਉਹ ਦੱਸਿਆ ਗਿਆ ਵੀ ਆਹ ਨੁਸਖਾ ਲਓ ਤੁਸੀਂ ਤੇ ਉਹਦੇ ਬਣਾਓ। ਉਹ ਮੈਂ ਪਹਿਲਾਂ ਆਪਦੇ ਤੇ ਵਰਤਿਆ। ਆਪਦੇ ਤੇ ਵਰਤ ਕੇ ਫਿਰ ਹੋਰ ਭੈਣ ਭਰਾਵਾਂ ਨਾਲ, ਜਿਹੜੇ ਰਿਸ਼ਤੇਦਾਰਾਂ ਤੇ ਸਹੀ ਕੀਤੇ, ਜਿਨ੍ਹਾਂ ਤੇ, ਜਿਹੜੇ ਮੇਰੇ ਤੇ ਯਕੀਨ ਕਰਦੇ ਸੀ, ਉਹ ਯਕੀਨ ਵਾਹਿਗੁਰੂ ਦਾ ਇੰਨਾ ਬਣ ਗਿਆ ਕਿ ਬੇਥਾਹ ਲੋਕੀ ਠੀਕ ਹੋਏ ਆ।
ਅੱਛਾ ਜੀ।
ਹਾਂਜੀ, ਮੈਨੂੰ ਸੀ ਬੋਨ ਮੈਰੋ ਕੈਂਸਰ।
ਅੱਛਾ ਜੀ।
ਤੇ ਮੇਰਾ ਬੋਨ ਮੈਰੋ ਬਿਲਕੁਲ ਠੀਕ ਹੋ ਗਿਆ ਕੈਂਸਰ।
ਅੱਛਾ ਜੀ। ਤੇ ਫਿਰ ਜਦੋਂ ਤੁਹਾਡੇ ਕੋਲ ਮਰੀਜ਼ ਆਉਂਦੇ ਨੇ, ਜਿੱਦਾਂ ਦੂਰੋਂ ਵੀ ਆਉਂਦੇ ਨੇ, ਕੋਈ ਪੰਜਾਬ ਦੇ ਆਉਂਦੇ ਆ, ਤੇ ਉਹ ਮਰੀਜ਼ ਫਿਰ ਜਦੋਂ ਆਉਂਦੇ ਨੇ, ਮਤਲਬ ਅਲੱਗ-ਅਲੱਗ ਸਟੇਜਾਂ ਦੇ ਹੁੰਦੇ ਆ, ਹਨਾ? ਤੁਸੀਂ ਜੜ ਪਹਿਲੀ ਸਟੇਜ ਵਾਲੇ ਨੂੰ ਫੜਦੇ ਹੋ ਜਾਂ ਆਖਰੀ ਵਾਲੇ ਨੂੰ? ਕਈ ਵੇਲੇ ਹੁੰਦਾ ਕਿ ਠੀਕ ਨਹੀਂ।
ਬੇਟਾ ਜੀ, ਕੋਈ ਵੀ ਆਪਣਾ ਕਿਸੇ ਵੀ ਸਟੇਜ ਦਾ ਬੰਦਾ ਆ ਜਾਂਦਾ ਹੈ, ਉਹ ਮੇਰੀ ਇੱਕ ਤਾਂ ਇੱਜ਼ਤ ਦਾ ਸਵਾਲ ਹੁੰਦਾ ਹੈ ਕਿ ਬੰਦੇ ਨੂੰ ਇਹਨੂੰ ਗੁਰੂ ਮਹਾਰਾਜ ਨੇ ਨਵੀਂ ਜ਼ਿੰਦਗੀ ਦੇਣੀ ਹੈ। ਦੂਜੇ ਨੰਬਰ ਦੇ ਉੱਤੇ ਇਹ ਹੁੰਦਾ ਵੀ ਇਹ ਵਿਚਾਰਾ ਪਤਾ ਨਹੀਂ ਕਿੱਥੋਂ ਕਿੱਥੋਂ ਧੱਕੇ ਖਾ ਕੇ ਆਇਆ ਹੋਊਗਾ, ਕਿਉਂਕਿ ਜਿਹੜੇ ਕੈਂਸਰ ਦੇ ਡਾਕਟਰ ਆ, ਉਹ ਬਹੁਤ ਵਧੀਆ ਇਲਾਜ ਕਰਦੇ ਆ, ਕੋਈ ਸ਼ੱਕ ਨਹੀਂ ਹੈ, ਬਹੁਤ ਵਧੀਆ ਇਲਾਜ ਕਰਦੇ ਆ, ਪਰ ਫਿਰ ਵੀ ਬੜੇ ਵਾਰ ਇਸ ਤਰ੍ਹਾਂ ਦੀ ਮਜਬੂਰੀ ਹੋ ਜਾਂਦੀ ਆ ਕਿ ਬੰਦੇ ਤੰਦਰੁਸਤ ਨਹੀਂ ਹੁੰਦੇਗੇ। ਤੇ ਉੱਥੇ ਆਪਦੀ ਦਵਾਈ ਫਿਰ ਪੰਜਾਬੀ ਦਾ ਆਪਣੇ ਕੈਂਸਰ ਦੀ ਦਵਾਈ ਜਿਹੜੀ ਹੈ, ਉਹ ਦੇਸੀ ਦਵਾਈ ਵੀ ਕੰਮ ਕਰ ਜਾਂਦੀ ਹੈ।
ਫਿਰ ਇਹ ਜਿਹੜੀ ਤੁਸੀਂ ਦਵਾਈ ਬਣਾਉਂਦੇ ਹੋ, ਇਹ ਕਿਵੇਂ, ਮਤਲਬ ਇਹਦਾ ਕੀ ਪ੍ਰੋਸੈਸ ਹੁੰਦਾ, ਕਿੰਨੀ ਵਾਰੀ ਖਾਣੀ ਹੁੰਦੀ ਹੈ?
ਇਹ ਬੇਟਾ ਜੀ, ਦਵਾਈ ਦਾ ਇਸ ਤਰ੍ਹਾਂ ਹੈ ਵੀ ਇਹ ਤਿੰਨ ਵਾਰ ਖਾਣੀ ਪੈਂਦੀ ਹੈ ਦਿਹਾੜੀ 'ਚ।
ਅੱਛਾ ਜੀ।
ਰਾਤ ਨੂੰ ਭਿਉਂ ਦਿਓ, ਸਵੇਰੇ ਚਾਹ ਪੀਣ ਤੋਂ ਪਹਿਲਾਂ ਦੋ ਚਮਚੇ ਦਵਾਈ ਦੇ ਇਹ ਲੈ ਲਓ, ਫਿਰ ਦੋ ਚਮਚੇ ਭਿਉਂ ਦਿਓ, ਉਹ ਦੁਪਹਿਰੇ 1-1:30 ਵਜੇ ਲੈ ਲਓ, ਫਿਰ 1-1:30 ਵਜੇ ਭਿਉਂ ਦਿਓ, ਉਹ ਸ਼ਾਮ ਨੂੰ ਰੋਟੀ ਖਾਣ ਤੋਂ ਪਹਿਲਾਂ ਲੈ ਲਓ।
ਠੀਕ ਹੈ।
ਬੜਾ ਸੌਖਾ ਜਿਹਾ ਤਰੀਕਾ ਹੈ, ਬਹੁਤ ਸੌਖਾ ਜਿਹਾ ਤਰੀਕਾ।
ਫਿਰ ਇਹਦੇ ਚ ਪਰਹੇਜ਼ ਵੀ, ਪਰਹੇਜ਼ ਵਗੈਰਾ?
ਪਰਹੇਜ਼ ਹੀ ਸਭ ਤੋਂ ਵੱਡਾ ਪਰਹੇਜ਼ ਤਾਂ ਜੀ ਇਹ ਖੰਡ ਦਾ ਹੈ।
ਅੱਛਾ ਜੀ।
ਜਿਹੜੇ ਆਮ ਸਾਰੇ ਡਾਕਟਰ ਦੱਸਦੇ ਆ, ਖੰਡ ਦਾ ਪਰਹੇਜ਼ ਹੈ ਸਭ ਤੋਂ ਵੱਡਾ। ਜੇ ਤੁਸੀਂ ਪਰਹੇਜ਼ ਨਾਲ ਚੱਲੋਗੇ ਪਹਿਲਾਂ ਸ਼ੁਰੂ ਤੋਂ ਹੀ, ਤੇ ਕੈਂਸਰ ਹੁੰਦਾ ਹੀ ਨਹੀਂਗਾ। ਕਿ ਉਦੋਂ ਹੀ ਹੁੰਦਾ ਜਦੋਂ ਆਪਾਂ ਜ਼ਿਆਦਾ ਮਸਾਲੇਦਾਰ ਤੇ ਹੋਰ ਪਾਪੜ ਬੜੀਆਂ ਖਾਈ ਜਾਂਦੇ ਬਿਨਾਂ ਗੱਲ ਤੋਂ, ਤੇ ਉਹਦਾ ਨੁਕਸਾਨ ਹੁੰਦਾ ਸਿਹਤ ਵਾਸਤੇ।
ਜਿੱਦਾਂ ਅੱਜ ਦੀ ਜਨਰੇਸ਼ਨ ਜੇ ਗੱਲ ਕਰ ਲਈਏ, ਛੋਟੇ ਬੱਚੇ ਬਾਹਰਲਾ ਖਾਣਾ ਬਹੁਤ ਪਸੰਦ ਕਰਦੇ ਆ, ਉਹ ਸਾਫ਼ ਸੁਥਰਾ ਨਹੀਂ ਬਣਿਆ ਹੁੰਦਾ। ਬੱਚਿਆਂ 'ਚ ਅੱਜ ਕੱਲ੍ਹ ਬਹੁਤ ਕੈਂਸਰ ਜਿਹੜਾ ਵੱਧ ਚੁੱਕਾ ਆ, ਉਹਦੇ ਕਾਰਨ ਕੀ ਆ, ਕੋਈ ਲੱਛਣ?
ਇੱਕ ਤਾਂ ਬੇਟਾ ਜੀ ਪਾਣੀ ਮਾੜਾ ਹੈ, ਹਵਾ ਦੇ ਵਿੱਚ ਜ਼ਹਿਰ ਬਹੁਤ ਹੈ। ਹੋਰ ਵੀ ਜੋ ਖਾਣੇ ਪੀਣੇ ਕਰਦੇ ਆਪਾਂ, ਉਹਦੇ ਵਿੱਚ ਸਾਰੇ ਚ ਜ਼ਹਿਰ ਹੀ ਰਲਿਆ, ਜ਼ਹਿਰ ਹੀ ਘੋਲਿਆ। ਤੇ ਇਸ ਕਰਕੇ ਇਹ ਚੀਜ਼ਾਂ ਵੀ ਹੈ। ਦੂਜੇ ਨੰਬਰ ਦੇ ਉੱਤੇ ਕਿ ਕੱਲਾ ਆਪਣਾ ਇਸ ਗੱਲ ਤੇ ਨਹੀਂ ਰੱਖਿਆ ਵੀ ਪੋਲਿਊਸ਼ਨ 'ਚ ਹੀ ਪ੍ਰੋਬਲਮ ਹੁੰਦੀ ਆ, ਕੁਝ ਕਿਸਮਤ ਦੀ ਪ੍ਰੋਬਲਮ ਵੀ ਹੁੰਦੀ ਆ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਮੈਂ, ਜੇ ਬੱਚੇ ਮੇਰੇ ਬਾਹਰ ਹੈ, ਮੈਂ ਜਾਣਾ ਆਉਣਾ ਕਰਦਾ, ਉਹਨਾਂ 'ਚ ਬੇਟਾ ਵੀ ਇਸ ਤਰ੍ਹਾਂ ਹੈ ਕਿ ਉੱਥੇ ਵੀ ਕੈਂਸਰ ਬਥੇਰਾ ਹੈ। ਕੈਨੇਡਾ, ਅਮਰੀਕਾ ਦੇ ਵਿੱਚ ਸਾਡੀ ਦਵਾਈ ਜਾਂਦੀ ਹੈ, ਹਰ ਰੋਜ਼ ਸਾਡੇ ਦੋ ਚਾਰ ਕੋਰੀਅਰ ਹੁੰਦੇ ਆ, ਉੱਥੇ ਵੀ ਕੈਂਸਰ ਬਥੇਰਾ ਹੈ।
ਤੇ ਕਿੰਨੇ ਕੁ ਮਰੀਜ਼ਾਂ ਨੂੰ ਹਾਲੇ ਤੱਕ ਅੰਦਾਜ਼ੇ ਦੇ ਹਿਸਾਬ ਨਾਲ ਠੀਕ ਕਰ
ਤਕਰੀਬਨ 4.5 ਤੋਂ 5000 ਦੇ ਲਗਭਗ।
ਅੱਛਾ ਜੀ, ਇੰਨਾ ਬੰਦਾ ਤੁਸੀਂ ਹਾਲੇ ਠੀਕ ਕਰ ਚੁੱਕੇ ਹੋ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਤੁਹਾਡੇ ਕੋਲ ਕੋਈ ਬੱਚਾ ਵੀ ਮਰੀਜ਼ ਆਉਂਦਾ ਹੈ, ਜੇ ਕੋਈ ਮਤਲਬ ਕੈਂਸਰ ਦਾ ਪੀੜਤ ਹੁੰਦਾ ਹੈ ਜਾਂ ਕੋਈ ਉਹ ਵੀ ਜਿੱਦਾਂ?
ਕਿਸ ਤਰ੍ਹਾਂ ਜੀ?
ਜਿੱਦਾਂ ਕੋਈ ਛੋਟਾ ਬੱਚਾ ਤੁਹਾਡੇ ਕੋਲ?
ਛੋਟੇ ਬੱਚੇ ਤੁਹਾਨੂੰ ਮੈਂ ਦੱਸਦਾ, ਇੱਕ ਇੱਥੋਂ ਦੀ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚੋਂ ਬੱਚੀ ਆਈ, 10-11 ਸਾਲ ਦੀ ਸੀ ਤੇ ਸਾਰੇ ਪਾਸਿਆਂ ਤੋਂ ਜਵਾਬ ਮਿਲ ਚੁੱਕਿਆ ਸੀ। ਸਾਡੇ ਕੋਲੇ ਆ ਕੇ ਤੇ ਉਹਨੂੰ ਦਵਾਈ ਦਿੱਤੀ। ਸਾਰਾ ਟੱਬਰ ਨੇ ਹੋਪ ਲਾਤੀ ਸੀ ਵੀ ਬਚਣਾ ਨਹੀਂ ਇਹਨੇ। ਕਿਉਂ ਜਦੋਂ ਡਾਕਟਰ ਹੀ ਮੇਨ ਹੁੰਦੇ ਆ, ਉਹ ਜਦੋਂ ਉਹ ਕਹਿ ਦੇਣ ਵੀ ਨਹੀਂ, ਇਹਨੇ ਬਚਣਾ ਨਹੀਂ ਭਾਈ, ਲੈ ਜਾਓ ਘਰੇ। ਉਹ ਜਦੋਂ ਬੜੇ ਦੁਖੀ ਸੀ ਪਰਿਵਾਰ, ਉਹਨੂੰ ਦਵਾਈ ਦਿੱਤੀ ਕੀਤੀ ਤੇ ਉਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਵਾਹਿਗੁਰੂ ਨੇ ਸੁਣ ਲਈ, 5-4 ਦਿਨਾਂ ਦੇ ਵਿੱਚ ਵਿੱਚ ਹੀ ਤੇ ਉਹਨਾਂ ਨੂੰ ਤੰਦਰੁਸਤੀ ਪੂਰੀ ਮਿਲ ਗਈ ਜੀ।
ਅੱਛਾ, 5-4 ਦਿਨਾਂ ਦੇ ਵਿੱਚ ਹੀ ਮਤਲਬ ਅਸਰ ਦਿਸਣ ਲੱਗ ਪਿਆ?
5-4 ਦਿਨਾਂ ਦੇ ਵਿੱਚ ਉਹਨਾਂ ਨੂੰ ਫਰਕ ਬਹੁਤ ਵੱਡਾ ਪੈ ਗਿਆ। ਉਸ ਤੋਂ ਬਾਅਦ ਦਵਾਈ ਤਾਂ ਹੁਣ ਵੀ ਖਾਈ ਜਾਂਦੇ ਉਹ, ਦਵਾਈ ਤਾਂ ਹੁਣ ਵੀ ਖਾਈ, ਪਰ 5-4 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਫਿਕਰ ਲੈ ਗਿਆ ਮਾਂ ਪਿਓ ਦਾ ਜਿਹੜਾ ਸੀ ਵੀ ਬਚਣਾ ਨਹੀਂ ਹੁਣ, ਐ ਹੋਊਗਾ, ਜੇ ਹੋਊਗਾ, ਉਹ ਹੋਊਗਾ, ਉਹ ਖਤਮ ਹੋ ਗਿਆ।
ਇੱਕ ਵੈਦ ਜੀ ਸਵਾਲ ਇਹ ਆ ਕਿ ਜਿੱਦਾਂ ਜਿਹੜੀ ਆਪਾਂ ਜੜੀ ਬੂਟੀਆਂ ਤੋਂ ਦਵਾਈਆਂ ਤਿਆਰ ਕਰਦੇ ਆ ਨਾ, ਆਯੁਰਵੈਦਿਕ ਦਵਾਈਆਂ ਕਹਿ ਦਿੰਦੇ ਆਪਾਂ, ਇਹ ਦਵਾਈਆਂ ਦਾ ਲੋਕਾਂ ਨੂੰ ਹੁੰਦਾ ਕਿ ਅਸਰ ਬਹੁਤ ਲੇਟ ਹੁੰਦਾ ਆ ਤੇ ਅਸੀਂ ਖਾਂਦੇ ਜਾਂਦੇ ਆ, ਸਾਨੂੰ ਘੱਟ ਰਿਸਪੌਂਸ ਮਿਲਦਾ ਲੇਟ, ਮਤਲਬ ਇਹ ਦਵਾਈ ਲਈ ਕਿਤੇ ਨਾ ਕਿਤੇ ਸਬਰ ਦੀ ਜ਼ਰੂਰ ਜ਼ਰੂਰਤ ਹੁੰਦੀ ਹੈ। ਲੋਕੀ ਅੰਗਰੇਜ਼ੀ ਦਵਾਈਆਂ ਖਾ ਕੇ ਝੱਟ ਉਹਨਾਂ ਨੂੰ ਆਰਾਮ ਮਿਲ ਜਾਂਦਾ ਆ।
ਤੁਹਾਡੀ ਗੱਲ ਬੜੀ ਸਿਆਣੀ ਆ ਬੇਟਾ। ਦਵਾਈ ਦੇ ਨਾਲ ਨਾਲ ਜ਼ਿੰਮੇਵਾਰੀ ਵੀ ਮਰੀਜ਼ ਦੀ ਬਹੁਤ ਵੱਡੀ ਹੁੰਦੀ ਆ। ਪਰਹੇਜ਼ ਪੂਰੇ ਰੱਖੇ, ਜੋ ਜੋ ਦੱਸੇ ਜਾਂਦੇ ਆ। ਜ਼ਰੂਰੀ ਨਹੀਂ ਵੀ ਦੇਸੀ ਡਾਕਟਰ ਹੀ ਦੱਸੇ ਕਿ ਉਹ ਹੀ ਤੁਸੀਂ ਰੱਖਣੇ ਆ। ਦੂਜੇ ਜਿਹੜੇ ਡਾਕਟਰ ਆ, ਉਹ ਵੀ ਬੜੇ ਸਤਿਕਾਰਯੋਗ ਡਾਕਟਰ ਆ, ਬੜਾ ਲੋਕਾਂ ਨੂੰ ਸਹੀ ਤਰੀਕੇ ਨਾਲ ਸਮਝਾਉਂਦੇ, ਕਰਦੇ, ਕਤਰਦੇ ਆ। ਤੇ ਉਸ ਤਰ੍ਹਾਂ ਬੰਦੇ ਨੂੰ ਦਵਾਈ ਪ੍ਰੋਪਰ ਖਾ ਕੇ ਖਾਣੀ ਪਊਗੀ ਤਾਂ ਬਹੁਤ ਛੇਤੀ ਜਲਦੀ ਬੰਦਾ ਸਹੀ ਹੋ ਜਾਂਦਾ ਹੈ। ਹਾਂਜੀ।
ਤੇ ਹੁਣ ਜਿਹੜੇ ਤੁਹਾਡੇ ਕੋਲ ਮਰੀਜ਼ ਆਉਂਦੇ ਆ ਹਨਾ, ਵੀ ਜਿੱਦਾਂ ਉਹ ਕਿਹੜੀ ਸਟੇਜ, ਚਾਹੇ ਪਹਿਲੀ ਹੋਵੇ ਚੌਥੀ ਹੋਵੇ, ਫਿਰ ਉਹਦੇ ਲਈ ਅਲੱਗ-ਅਲੱਗ ਦਵਾਈ ਹੁੰਦੀ ਪਹਿਲੀ ਸਟੇਜ ਵਾਲੇ ਲਈ ਜਾਂ ਚੌਥੀ ਵਾਲੇ ਲਈ?
ਨਹੀਂ ਜੀ, ਇਹਦੇ ਵਿੱਚ ਵੀ ਵਿੱਚ ਅਲੱਗ-ਅਲੱਗ ਦਵਾਈ ਹੁੰਦੀ ਹੈ ਤੇ ਵਿੱਚ ਥੋੜੇ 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 ਦਵਾਈਆਂ ਦੇ ਬਦਲੇ ਹੁੰਦੇ ਵਿੱਚ, ਚਮਚਾ ਚਮਚਾ, ਦੋ ਦੋ ਚਮਚੇ, ਚਮਚਾ ਚਮਚਾ, ਦੋ ਦੋ ਚਮਚੇ ਬਦਲੇ ਹੁੰਦੇ ਆ। ਤੇ ਜ਼ਿਆਦਾਤਰ ਇੱਕ ਦਵਾਈ ਦੇ ਵਿੱਚ ਹੀ ਤਿੰਨ ਦਵਾਈਆਂ ਬਣ ਜਾਂਦੀਆਂ, ਚਾਰ ਵੀ ਬਣ ਜਾਂਦੀਆਂ।
ਅੱਛਾ ਜੀ।
ਹਾਂਜੀ।
ਇਹਦਾ ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੈਗਾ?
ਨਹੀਂ ਨਹੀਂ, ਦੇਸੀ ਦਵਾਈ ਦਾ ਬੇਟਾ ਕਿਸੇ ਦਾ ਵੀ ਸਾਈਡ ਇਫੈਕਟ ਨਹੀਂ ਹੁੰਦਾਗਾ ਤੇ ਇਸ ਦਾ ਬਿਲਕੁਲ ਹੀ ਨਹੀਂ ਹੈ।
ਜਿੱਦਾਂ ਕਈ ਲੋਕੀ ਦਵਾਈ ਖਾਣ ਤੋਂ ਪਹਿਲਾਂ ਉਹਨਾਂ ਨੂੰ ਲੱਗਦਾ ਇਹਦਾ ਕੋਈ ਰਿਐਕਸ਼ਨ ਨਾ ਕਰ ਜਾਵੇ, ਪਤਾ ਨਹੀਂ ਸਹੀ ਬਹਿਣੀ ਆ, ਜਾਂ ਇੱਕ ਪਹਿਲਾਂ ਹੀ ਸ਼ੁਰੂਆਤ 'ਚ ਹੀ ਮਨ 'ਚ ਡਰ ਲੈ ਕੇ ਸ਼ੁਰੂ ਕਰਦੇ ਆ।
ਉਹਦਾ ਬੇਟਾ ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੇਰਾ ਪੋਤਰਾ ਹੈ 2-2.5 ਸਾਲ ਦਾ। ਉਹ ਜਦੋਂ ਅਸੀਂ ਦਵਾਈ ਪਾਉਣੇ ਹੁੰਦੇ ਲਿਫਾਫਿਆਂ 'ਚ ਤੇ ਉਹ ਭੱਜਿਆ ਆਉਂਦਾ ਸੱਜੇ ਖੱਬੇ ਕਿੱਧਰੋਂ ਵੀ ਆਵੇ ਤੇ ਚੁੰਡੀ ਭਰ ਕੇ ਮੂੰਹ 'ਚ ਪਾ ਲੈਂਦਾ। ਇਦੋਂ ਵੱਡਾ ਕੋਈ ਹੋਰ ਐਗਜ਼ਾਮਪਲ ਹੀ ਹੈ ਨਹੀਂ ਗੀ ਕਿਉਂਕਿ ਆਪਦੇ ਪੋਤਰੇ ਨਾਲੋਂ ਕਿਹੜਾ ਬੰਦਾ, ਮੈਂ ਉਹਨੂੰ ਕਦੇ ਰੋਕਿਆ ਨਹੀਂ ਖਾਣਾ, ਕਿਉਂ ਖਾਣਾ, ਕਿਉਂ ਨਹੀਂ ਖਾਂਦਾ। ਤੇ ਉਹ ਚੰਗੀ ਚੀਜ਼ ਕਰਕੇ ਉਹਨੂੰ ਮੈਂ ਰੋਕਦਾ ਨਹੀਂਗਾ। ਹਾਂਜੀ।
ਹਾਂਜੀ, ਤੇ ਫਿਰ ਵੈਦ ਜੀ ਤੁਸੀਂ ਇਹ ਆਪਣੇ ਜਿਹੜੇ ਦਰਸ਼ਕ ਨੇ ਜਾਂ ਹੋਰ ਵੀ ਜਿਹੜੇ ਘਰਾਂ ਘਰਾਂ 'ਚ ਲੋਕ ਕੈਂਸਰ ਤੋਂ ਪੀੜਤ ਨੇ ਹਨਾ, ਠੋਕਰਾਂ ਖਾ ਲਈਆਂ ਵਾ, ਡਾਕਟਰ, ਇੱਕ ਡਾਕਟਰ, ਕਈ ਵਾਰ ਇਹ ਵੀ ਲੋਕਾਂ ਨੂੰ ਲੱਗਦਾ ਕਿ ਸਾਡੇ ਨਾਲ ਕੋਈ ਧੋਖਾ ਨਾ ਹੋ ਜਾਵੇ। ਲੋਕਾਂ ਨੂੰ ਵੱਡੇ ਵੱਡੇ ਹਸਪੀਟਲ 'ਚ ਜਾਣਾ ਜ਼ਿਆਦਾ ਯਕੀਨ ਲੱਗਦਾ ਆ ਕਿ ਅਸੀਂ ਹੋ ਜਾਵਾਂਗੇ, ਪਰ ਉੱਥੇ ਦਵਾਈ ਬਹੁਤ ਮਹਿੰਗੀ ਹੁੰਦੀ ਆ। ਤੇ ਤੁਹਾਡੀ ਦਵਾਈ ਦਾ ਕੀ ਰੇਟ ਆ? ਯਾਨੀ ਕਿ ਸਹੀ ਵਾਜਿਬ ਰੇਟ ਹੈ ਕਿ ਕਈਆਂ ਨੂੰ ਤੰਗ ਪਰੇਸ਼ਾਨੀ ਤਾਂ ਨਹੀਂ ਹੁੰਦੀ? ਕਈ ਤਾਂ ਵੱਡੇ ਡਾਕਟਰਾਂ ਦੇ ਜਾ ਕੇ ਉਹਨਾਂ ਨੂੰ ਲੱਗਦਾ ਕਿ ਹੁਣ ਸਾਡੀ ਜੇਬ ਨਹੀਂ ਅਲਾਉਡ ਕਰਨੀ।
ਇਹ ਹੈ ਬੇਟਾ ਜੀ ਕਿ ਹਰ ਇੱਕ ਬੰਦੇ ਦਾ ਆਪਣਾ ਆਪਣਾ ਖਿਆਲ ਹੈ। ਕੋਈ ਦਵਾਈ ਜ਼ਿਆਦਾ ਯਕੀਨ ਕਰਦੇ ਆ ਇੰਗਲਿਸ਼ ਦਵਾਈਆਂ ਤੇ, ਵੱਡੇ ਡਾਕਟਰਾਂ ਤੇ, ਕੋਈ ਦੇਸੀ ਦਵਾਈਆਂ ਤੇ ਯਕੀਨ ਕਰਦੇ ਆ, ਪਰ ਡਾਕਟਰ ਦੇਸੀ ਹੋਵੇ ਜਾਂ ਇੰਗਲਿਸ਼ ਵਾਲਾ ਹੋਵੇ, ਜੇ ਤੁਹਾਨੂੰ ਜ਼ਿੰਮੇਵਾਰ ਬੰਦਾ ਮਿਲਦਾ ਹੈ ਤਾਂ ਕੋਈ ਵੀ ਡਾਕਟਰ ਮਾੜਾ ਨਹੀਂ ਹੁੰਦਾ। ਮਤਲਬ ਕੀ ਹੈ ਕਿ ਅਸੀਂ ਜ਼ਿੰਮੇਵਾਰ ਬੰਦੇ ਕੋਲ ਜਾਈਏ, 10 ਬੰਦਿਆਂ ਤੋਂ ਪੁੱਛੀਏ, ਪਿੰਡ ਚੋਂ ਪੁੱਛੀਏ, ਆਂਢ ਗੁਆਂਢ ਦੇ ਪਿੰਡਾਂ ਚੋਂ ਪੁੱਛੀਏ ਵੀ ਇਹ ਕੀ ਬੰਦੇ ਚਾਰ ਇਹਦੇ ਕੋਲ ਆਉਂਦੇ ਵੀ ਹੈ ਕਿ ਇਹ ਗੱਲਾਂ ਹੀ ਕਰਦਾ ਹੈ। ਹਾਂਜੀ, ਇਸ ਤਰ੍ਹਾਂ।
ਤੇ ਫਿਰ ਤੁਹਾਡੇ ਆਲੇ ਦੁਆਲੇ ਪਿੰਡ ਦੇ ਵਿੱਚ ਵੀ ਕੋਈ ਮਰੀਜ਼ ਹੋਣਗੇ, ਤੁਸੀਂ ਉਹਨਾਂ ਨੂੰ ਵੀ ਠੀਕ ਠੂਕ ਕੀਤਾ ਹੈ? ਜਾਂ ਜਿਹੜੇ ਕੋਈ ਕੈਂਸਰ ਨਾਲ ਪੀੜਤ ਹੈ ਜਾਂ ਕਿੱਦਾਂ, ਤੁਹਾਡੇ ਕੋਲ ਆਉਂਦੇ ਨੇ ਪਿੰਡ ਵਾਲੇ ਲੋਕ?
ਕਿਸ ਤਰ੍ਹਾਂ ਜੀ?
ਜਿੱਦਾਂ ਪਿੰਡ ਦੇ ਲੋਕ ਨੇ ਤੁਹਾਡੇ ਆਲੇ ਦੁਆਲੇ, ਜਿੱਦਾਂ ਤੁਹਾਡੇ ਪਿੰਡ ਦੇ ਹੀ ਲੋਕ ਨੇ, ਉਹ ਜਿੱਦਾਂ ਕੋਈ ਕੈਂਸਰ ਤੋਂ ਪੀੜਤ ਨੇ ਜਾਂ ਕੋਈ ਵੀ ਹੈ, ਉਹਨਾਂ ਦਾ ਇਲਾਜ ਵਗੈਰਾ ਵੀ ਕੀਤਾ ਤੁਸੀਂ?
ਹਾਂਜੀ। ਸਾਡੇ ਪਿੰਡੋਂ ਵੀ ਦੋ ਚਾਰ ਬੰਦੇ ਜਿਹੜੇ ਸੀ, ਜਿਨ੍ਹਾਂ ਨੂੰ ਹੋਇਆ ਸ਼ੁਰੂ ਦੇ ਵਿੱਚ ਹੀ, ਉਹਨਾਂ ਨੂੰ ਉਦੋਂ ਹੀ ਰੋਗ ਫੜ ਕੇ ਨਾਲ ਦੇ ਨਾਲ ਹੀ ਸਹੀ ਕਰਤਾ। ਬਾਕੀ ਸਾਡੇ ਜਿੰਨੇ ਵੀ ਪਿੰਡ ਦੇ ਬੰਦੇ ਆ, ਉਹ ਉਹਨਾਂ ਦਾ ਕੋਈ ਵੀ ਰਿਸ਼ਤੇਦਾਰ ਢਿੱਲਾ ਮੱਠਾ ਹੋਵੇ, ਉਹ ਉਸੇ ਟਾਈਮ ਹੀ ਦੱਸਦੇ ਵੀ ਤੂੰ ਭਾਈ ਸਾਡੇ ਪਿੰਡੋਂ ਆ ਕੇ ਦਵਾਈ ਲੈ ਕੇ ਜਾ। ਗਾਂਹ ਰਿਸ਼ਤੇਦਾਰਾਂ ਦੇ ਰਿਸ਼ਤੇਦਾਰ ਆਉਂਦੇ ਆ, ਹੋਰ ਰਿਸ਼ਤੇਦਾਰਾਂ ਦੇ ਗਾਂਹ ਰਿਸ਼ਤੇਦਾਰ ਆਉਂਦੇ। ਸਾਡੇ ਸਾਰੇ ਪਿੰਡ ਦੇ ਜਿੰਨੇ ਵੀ ਬੰਦੇ ਆ, ਸਾਰੇ ਆਪਦੇ ਰਿਸ਼ਤੇਦਾਰਾਂ ਨੂੰ ਦਵਾਈ ਖਵਾ ਚੁੱਕੇ ਆ।
ਖਵਾ ਚੁੱਕੇ ਆ।
ਹਾਂਜੀ, ਹਾਂਜੀ।
ਤੇ ਫਿਰ ਵੈਦ ਜੀ, ਤੁਹਾਡਾ ਕੋਈ ਸਮਾਂ ਵੀ ਆ?
ਨਹੀਂ ਬੇਟਾ, ਮੇਰਾ ਕਲੀਨਿਕ ਮੇਰਾ ਘਰ ਹੀ ਹੈ। ਹਾਂ। ਤੇ ਮੈਨੂੰ ਕੋਈ ਵੀ ਕਿਸੇ ਟਾਈਮ ਵੀ ਆ ਜਾਵੇ। ਵੇਖੋ, ਜਿਹੜੇ ਬੰਦੇ ਦੂਰ ਦੇ ਆ, ਕੋਈ ਜੰਮੂ ਤੋਂ ਆਉਂਦਾ, ਕਿਤੇ ਹੋਰ ਆਉਂਦਾ, ਰਾਜਸਥਾਨ ਤੋਂ ਆਉਂਦਾ, ਯੂਪੀ ਤੋਂ ਆਉਂਦੇ ਆ, ਉਹ ਮੇਰੇ ਕੋਲ ਰਾਤ ਨੂੰ ਵੀ ਦਵਾਈ ਲੈਣ ਆਉਣ ਤਾਂ ਦਵਾਈ ਦੇ ਦਿੰਦਾ ਮੈਂ। ਅੱਛਾ। ਕੋਈ ਮੇਰਾ ਸਮਾਂ ਫਿਕਸ ਨਹੀਂ।
ਕੋਈ ਸਮਾਂ ਨਹੀਂ, ਮਤਲਬ 24 ਘੰਟੇ ਦੁਆਰ
ਹਾਂਜੀ, ਹਾਂਜੀ। ਅੱਛਾ ਜੀ। ਹਾਂਜੀ।
ਠੀਕ ਹੈ। ਤੇ ਆਪਣੀ ਲੋਕੇਸ਼ਨ ਜ਼ਰੂਰ ਦੱਸੋ ਕਿ ਜਿਹੜੇ ਦਰਸ਼ਕ ਨੇ, ਜਿਹੜੇ ਤੁਹਾਡੇ ਹੋਰ ਵੀ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ, ਉਹ ਕਿੱਥੇ ਆਉਣ, ਕੀ ਐਡਰੈਸ ਆ, ਜ਼ਰੂਰ ਇੱਕ ਵਾਰ ਤੁਸੀਂ ਦੱਸੋ।
ਬੇਟਾ ਜੀ, ਇੱਥੇ ਆਉਣ ਵਾਸਤੇ ਮੇਰੇ ਪਿੰਡ ਫਰੀਦਕੋਟ ਤੋਂ 15-16 ਕਿਲੋਮੀਟਰ ਤੇ ਮੇਰਾ ਪਿੰਡ ਪੈਂਦਾ ਸ਼ਿਮਰੇ ਵਾਲਾ। ਲੋਕੇਸ਼ਨ ਵੇਖੋਗੇ ਤਾਂ ਉਹ ਤੇ ਆਊਗਾ ਸਮੀਰੇ ਵਾਲਾ। ਤੇ ਉੱਥੋਂ ਮਿੰਨੀ ਬੱਸ ਚੱਲਦੀ ਆ ਅੱਧੇ ਘੰਟੇ ਬਾਅਦ ਬੱਸ ਸਟੈਂਡ ਤੋਂ। ਉੱਥੋਂ ਪੁੱਛ ਲਓ ਕਿਸੇ ਨੂੰ, ਸਾਰਿਆਂ ਨੂੰ ਪਤਾ ਹੁੰਦਾ ਹੈ ਵੀ ਵੈਦ ਸ਼ਿਮਰੇ ਵਾਲੇ ਕੋਲ ਜਾਣਾ ਹੈ, ਤੇ ਪੜਕ ਦੇ ਸਭ ਬੰਦੇ ਸਾਰੇ ਦੱਸ ਦਿੰਦੇ ਆ। ਸਾਰੇ ਡਰਾਈਵਰ ਕੰਡਕਟਰਾਂ ਨੂੰ ਵੀ ਪਤਾ ਹੈ। ਦੂਸਰੇ ਨੰਬਰ ਦੇ ਉੱਤੇ ਫਿਰੋਜ਼ਪੁਰੋਂ ਆਈਏ ਤਾਂ ਵੀ ਮੇਰਾ ਪਿੰਡ ਇੰਨਾ ਕੁ ਦੂਰ ਪੈਂਦਾ ਹੈ। ਅੱਛਾ ਜੀ। 18-17 ਕਿਲੋਮੀਟਰ। ਤੇ ਉੱਥੋਂ ਬੱਸ ਫੜੋ ਫਿਰੋਜ਼ਪੁਰ ਛਾਉਣੀ ਤੋਂ, ਫਿਰੋਜ਼ਪੁਰ ਸ਼ਹਿਰ ਤੋਂ ਨਹੀਂ, ਫਿਰੋਜ਼ਪੁਰ ਛਾਉਣੀ ਤੋਂ ਬੱਸ ਫੜੋ ਤੇ ਉਹ ਸਾਡੇ ਨਾਲ ਦੇ ਪਿੰਡ ਡੋੜ ਉਤਾਰ ਦਿੰਦੀ ਹੈ। ਬਾਕੀ ਜਿਹੜੀ ਇੱਧਰੋਂ ਆਉਂਦੀ ਹੈ ਫਰੀਦਕੋਟ ਤੋਂ, ਉਹਦਾ ਸਾਡੇ ਪਿੰਡ ਹੀ ਸੱਤ ਅੱਠ ਗੇੜੇ ਲਾਉਂਦੀ ਹੈ।
ਤੇ ਕੋਈ ਬਾਕੀ ਜੇ ਕਿਤੇ ਹੋਰ ਸੱਜੇ ਖੱਬੇ ਨੇੜੇ ਤੇੜੇ ਬੰਦਾ ਉੱਤਰ ਵੀ ਜਾਵੇ, ਸਾਨੂੰ ਫੋਨ ਕਰਦਾ ਤਾਂ ਅਸੀਂ ਗੱਡੀ ਤੇ ਲੈ ਆਉਣੇ ਆ।
ਅੱਛਾ, ਤੁਸੀਂ ਆਪ ਲੈ। ਜਿਸ ਤਰੀਕੇ ਦੇ ਨਾਲ ਇਹ ਜਿਹੜਾ ਕੈਂਸਰ ਦਾ ਇੱਕ ਮਰੀਜ਼ ਆ ਤੁਹਾਡੇ ਕੋਲ ਆਉਂਦਾ ਹੈ, ਤੁਹਾਡੀ ਦਵਾਈ ਖਾ ਰਿਹਾ ਹੈ।
ਹਾਂਜੀ ਹਾਂਜੀ।
ਹੁਣ ਜਦੋਂ ਕਈ ਵਾਰ ਇਦਾਂ ਹੁੰਦਾ ਕਿ ਥੋੜੀ ਦੇਰ ਆਰਾਮ ਮਿਲਦਾ ਹੈ ਇਸ ਤੋਂ ਤੇ ਉਸ ਤੋਂ ਬਾਅਦ ਫਿਰ ਇਹ ਸ਼ੁਰੂ ਹੋ ਜਾਂਦਾ ਹੈ, ਮਤਲਬ ਇਹ ਫਿਰ ਤੋਂ ਸ਼ੁਰੂਆਤ ਕਰ ਦਿੰਦਾ ਹੈ।
ਨਹੀਂ ਜੀ, ਮੇਰੇ ਤੇ ਇਸ ਤਰ੍ਹਾਂ ਦਾ ਕੇਸ ਕੋਈ ਨਹੀਂ ਆਇਆ ਅਜੇ ਤਾਈਂ।
ਅੱਛਾ ਜੀ।
ਵੀ ਜਿਹੜਾ ਦੁਬਾਰਾ ਹੋ ਜੇ। ਬਾਕੀ ਹੋ ਵੀ ਜਾਵੇ ਤਾਂ ਉਹ ਰੱਬ ਦੀ ਕਿਰਪਾ ਹੈ, ਉਹਦੇ ਵਿੱਚ ਮੈਂ ਨਹੀਂ ਕੁਝ ਕਰ ਸਕਦਾ ਗਾ। ਮੇਰੇ ਵੱਲੋਂ ਇਹ ਹੁੰਦਾ ਕਿ ਕੋਈ ਵੀ ਮਰੀਜ਼ ਆਉਂਦਾ, ਉਹ ਮੇਰਾ ਭਰਾ ਹੈ, ਭੈਣ ਹੈ, ਤਾਇਆ, ਚਾਚਾ, ਵੱਧ ਤੋਂ ਵੱਧ ਉਹਦਾ ਦਿਲੋਂ ਇਲਾਜ ਕਰੋ।
ਅਸੀਂ ਅੰਦਰ ਤੁਹਾਡੇ ਲਿਖਿਆ ਵੀ ਦੇਖਿਆ, ਆਫਿਸ ਦੇ ਵਿੱਚ ਤੁਸੀਂ ਲਿਖਿਆ, ਦਵਾਈ ਮੈਂ ਦੇਣਾ, ਇਲਾਜ ਵਾਹਿਗੁਰੂ ਕਰਦਾ ਹੈ।
ਤੇ ਇਹ ਤਾਂ ਪੱਕੀ ਗੱਲ ਹੀ ਹੈ ਜੀ। ਮੈਂ ਆਪ, ਮੇਰਾ ਵਾਹਿਗੁਰੂ ਨੇ ਕੀਤਾ, ਮੇਰਾ ਆਪ ਦਾ ਵਾਹਿਗੁਰੂ ਨੇ ਕੀਤਾ, ਮੇਰੇ ਆਪ ਦੇ ਵਾਸਤੇ ਕੀ ਹੈ। ਤੇ ਮਰਨ ਕਿਨਾਰੇ ਪਏ ਨੂੰ ਮਹਾਰਾਜ ਨੇ ਦੁਬਾਰੇ ਉਠਾ ਕੇ 4-5 ਹਜ਼ਾਰ ਬੰਦੇ ਨੂੰ ਜਾਨ ਮੇਰੇ ਰਾਹੀਂ ਬਚਾਤੀ। ਤੇ ਇਸ ਕਰਕੇ ਮੈਨੂੰ ਬਹੁਤ ਵੱਡਾ ਮਹਾਰਾਜ ਤੇ ਯਕੀਨ ਹੈ।
ਹੁਣ ਤੁਸੀਂ ਬਹੁਤ ਹਜ਼ਾਰਾਂ ਲੋਕਾਂ ਨੂੰ ਠੀਕ ਕਰ ਚੁੱਕੇ ਹੋ। ਕਈ ਵਾਰ ਹੁੰਦਾ ਕਿ ਵੀ ਕਿਤੇ ਨਾ ਕਿਤੇ ਤੁਸੀਂ ਮਸੀਹਾ ਬਣੇ ਹੋ ਉਹਨਾਂ ਲੋਕਾਂ ਦਾ।
ਹਾਂਜੀ।
ਤੁਹਾਨੂੰ ਵਾਹਿਗੁਰੂ ਨੇ ਮਤਲਬ ਚੁਣਿਆ ਆ ਉਹਨਾਂ ਲੋਕਾਂ ਲਈ ਵੀ ਤੁਸੀਂ ਉਹਨਾਂ ਦਾ ਮਸੀਹਾ ਬਣੇ ਹੋ। ਕਈ ਵੇਲੇ ਮਹਿਸੂਸ ਹੁੰਦਾ ਕਿ ਵੀ ਕਿੰਨੇ ਲੋਕਾਂ ਦੀ ਜਾਨ ਬਚ ਚੁੱਕੀ ਆ।
ਜੀ ਜੀ ਜੀ।
ਹੈਨਾ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਘਰ 'ਚ, ਕਿਉਂਕਿ ਇਹ ਹੁਣ ਛੋਟੇ ਤੋਂ ਲੈ ਕੇ
ਨਹੀਂ ਨਹੀਂ, ਬੜਾ ਲੋਕੀ ਇੱਜ਼ਤ ਮਾਨ ਦਿੰਦੇ ਆ ਇਸ ਗੱਲ ਦੇ ਵਿੱਚ, ਪਿੰਡ 'ਚ ਵੀ, ਪਿੰਡਾਂ ਤੋਂ ਬਾਹਰ ਵੀ, ਵੀ ਜਿਹੜੇ ਜਿਹੜੇ ਬੰਦੇ ਬਚੇ ਆ, ਉਹਨਾਂ ਦੇ ਰਿਸ਼ਤੇਦਾਰ ਬਚੇ ਆ, ਬੱਸ ਸਟੈਂਡ ਤੇ ਵੀ ਖੜੇ ਹੋਈਏ ਤੇ ਬੰਦਾ ਕਹਿ ਦਿੰਦਾ ਜੀ ਉਹ ਖੜਾ ਵੈਦ ਸ਼ਿਮਰੇ ਵਾਲਾ ਤੋਂ ਦਵਾਈ ਲਈ ਸੀਗੀ। ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੋਈ, ਬਾਕੀ ਮੈਂ ਰੱਬ ਤਾਂ ਹੈ ਨਹੀਂਗਾ ਵੀ ਸਾਰੇ ਬਚਾ ਦੂੰਗਾ ਮੈਂ, ਫਿਰ ਵੀ 80-85% ਮੇਰਾ ਕਾਮਯਾਬ ਹੈ ਇਲਾਜ।
ਠੀਕ ਹੈ ਜੀ।
ਜੇ ਵਿੱਚੋਂ ਕੋਈ ਪੰਜ ਚਾਰ ਕਿਸਮ ਨਹੀਂ ਹੁੰਦਾ, ਉਹ ਰੱਬ ਦੇ ਵੱਸ ਹੈ ਜੀ। ਹਾਂਜੀ।
ਠੀਕ ਹੈ।
ਇਸ ਤਰ੍ਹਾਂ ਹੈ।
ਅਸੀਂ ਆਖਿਆ ਚੱਲ ਦੇਖ ਕੇ ਖਾ ਖਾ ਕੇ ਦੇਖ ਲੈਨੇ ਦਵਾਈ, ਆਰਾਮ ਆ ਗਿਆ ਤਾਂ ਅੱਗੋਂ ਵੀ ਆਸੇ ਪਾਸੇ ਤੋਂ ਜਵਾਬ ਮਿਲ ਚੁੱਕਾ ਸੀ। ਤੇ ਫਿਰ ਅਸੀਂ ਆਖਿਆ ਚੱਲ ਅੱਗੇ ਮਹਾਰਾਜ ਦੇ ਵੱਸ ਗੱਲ ਹੁੰਦੀ ਹੈ ਹਨਾ। ਤੇ ਫਿਰ ਅਸੀਂ ਜਦੋਂ ਬਾਬਾ ਜੀ ਸਾਹਿਬ ਕੋਲੇ ਆਏ ਤੇ ਇਹਨਾਂ ਨੇ ਫਿਰ ਸਾਨੂੰ ਦਵਾਈ ਦਿੱਤੀ। ਅਸੀਂ ਵੀ ਪਹਿਲਾਂ 15 ਦਿਨਾਂ ਦੀ ਦਵਾਈ ਲੈ ਕੇ ਗਏ, ਕਿਉਂਕਿ ਮੇਰੇ ਵੀ ਮੂੰਹ ਵੀ ਬਹੁਤ ਜ਼ਿਆਦਾ ਪੱਕ ਚੁੱਕਿਆ ਸੀ, ਪਾਣੀ ਨਹੀਂ ਲੰਘਦਾ ਸੀ। ਫਿਰ ਜਦੋਂ ਅਸੀਂ ਇਹਨਾਂ ਦੀ ਦਵਾਈ ਲੈ ਕੇ ਗਏ, ਮੈਨੂੰ ਤੀਜੇ ਚੌਥੇ ਦਿਨ ਵੀ ਆਰਾਮ ਆਉਣਾ ਸ਼ੁਰੂ ਹੋ ਗਿਆ।
ਦਵਾਈ ਨਹੀਂ ਲਈ ਸੀ ਤੁਸੀਂ ਵੈਦ ਜੀ ਕੋਲ?
ਹਾਂਜੀ।
ਉਦੋਂ ਇਹਨਾਂ ਦਾ ਸਰੀਰ ਕਿਵੇਂ ਦਾ ਸੀ, ਕਿਵੇਂ ਇਹ ਕਰਦੇ ਸੀਗੇ ਜਾਂ ਕੀ ਸੀ, ਉਹ ਦੱਸੋ।
ਉਦੋਂ ਜੀ ਮੈਂ ਟੱਟੀ ਪਿਸ਼ਾਬ ਨੂੰ ਆਪ ਚੱਕ ਕੇ ਪਾਉਂਦਾ ਸੀ ਮੈਨੂੰ। ਤੁਰਿਆ ਨਹੀਂ ਜਾਂਦਾ ਸੀ ਉਦੋਂ। ਬੁਰਕੀ ਟੁੱਟਦੀ ਸੀ, ਬੁਰਕੀ ਤੋੜ ਕੇ ਅਸੀਂ ਮੂੰਹ 'ਚ ਪਾਉਂਦੇ ਸੀ। ਹੁਣ ਜਿਹੜੇ ਆਪ ਹੀ ਚਾਹ ਪਾਣੀ ਕਰ ਲੈਂਦੇ ਆ, ਧਾਰਾਂ ਮੇਰੇ ਨਾਲ ਕਢਾਉਂਦੇ ਪਸ਼ੂਆਂ ਦੀ ਜੀ।
ਅੱਛਾ ਜੀ।
ਸਾਡੇ 10 ਗਾਈਆਂ ਰੱਖੀਆਂ ਘਰੇ ਜੀ। ਅਸੀਂ ਆਪ ਚੋਨੇ ਜੀ। ਇੱਕ ਪਾਸੇ ਇਹ ਬਹਿੰਦੀ, ਇੱਕ ਪਾਸੇ ਮੈਂ ਬਹਿੰਦਾ।
ਬਿਲਕੁਲ ਜਮਾ ਸਹੀ ਹੈ।
ਫਿਰ ਜਦੋਂ ਤੁਸੀਂ ਉਹਨਾਂ ਡਾਕਟਰਾਂ ਕੋਲ ਪੈਸੇ ਖਰਾਬ ਕੀਤੇ, ਕਹਿ ਲਓ ਇੱਕ ਤਰੀਕੇ ਨਾਲ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਸੇਵਾ ਕਰ ਲਓ।
ਹਾਂਜੀ।
ਤੇ ਉਹ ਤੁਹਾਨੂੰ ਲੱਗੇ ਹੋਣੇ ਕਿ ਪੈਸੇ ਵੀ ਗਏ ਤੇ ਜਾਨ ਵੀ ਨਹੀਂ ਬਚੀ, ਕੋਈ ਹੱਥ ਪੱਲੇ ਨਹੀਂ ਆਇਆ, ਹਨਾ?
ਹਾਂਜੀ।
ਤੇ ਵੈਦ ਜੀ ਕੋਲ ਆਏ, ਚਾਹੇ ਪੈਸੇ ਲੱਗਣ ਚਾਹੇ ਯਾਰ ਜੋ ਵੀ ਹੈ, ਪਰ ਇਹ ਤੰਦਰੁਸਤ ਇੱਕ ਸੈਟੀਸਫੈਕਸ਼ਨ ਹੁੰਦੀ ਹੈ, ਇੱਕ ਹੁੰਦਾ ਕਿ ਵੀ ਮੇਰਾ ਘਰ ਦਾ ਬੰਦਾ ਠੀਕ ਹੋ ਗਿਆ, ਮਰੀਜ਼ ਠੀਕ ਹੋ ਗਿਆ।
ਹਾਂਜੀ, ਵੇਖੋ ਜੀ, ਬੁੜੀ ਬਿਨਾਂ ਘਰ ਨਹੀਂ ਜੀ। ਜੇ ਮੇਰਾ ਘਰੋਂ ਮੇਰੇ ਸਹੀ ਹੈ, ਸਾਰਾ ਕੁਛ ਹੈ, ਪਰ ਸਾਨੂੰ ਇਹ ਪੈਸੇ ਦੁਖੇ ਨਹੀਂ। ਉਹ ਸਾਨੂੰ ਦੁਖੇ ਪੈਸੇ ਜੇ ਲੱਗੇ ਉੱਥੇ, ਇਹ ਸਾਨੂੰ ਦੁਖੇ ਨਹੀਂ। ਇਹਦੇ ਨਾਲ ਸਾਨੂੰ ਪੂਰਾ ਆਰਾਮ ਆ ਜੀ, ਤੁਰੇ ਫਿਰਦੇ ਆ।
ਜਿਹੜੇ ਦੇਖ ਰਹੇ
ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਸੁਨੇਹਾ ਦਿੰਦਾ ਜੀ, ਐਵੇਂ ਡਾਕਟਰ ਦੇ ਰਾਹੀਂ 'ਚ ਨਾ ਵੜੋ ਜੀ, ਬਾਬੇ ਜੀ ਕੋਲੇ ਆਓ, ਦਵਾਈ ਲਓ।
ਸਟੇਜ ਕਿਹੜੀ ਸੀ ਤੁਹਾਡੀ?
ਚੌਥੀ ਸੀ।
ਚੌਥੀ ਸਟੇਜ ਸੀ।
ਹਾਂਜੀ, ਹਾਂਜੀ।
ਅੱਛਾ ਜੀ।
ਹਾਂਜੀ।
ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ?
ਹਾਂਜੀ, ਦੇਤਾ ਸੀ। ਕਹਿੰਦੇ ਸੀ ਘਰੇ ਲਿਜਾ ਕੇ ਇਹਨਾਂ ਦੀ ਸੇਵਾ ਕਰ ਲਓ, ਵੀ ਕੋਈ 10-15 ਦਿਨ ਦੀ ਮਨਿਆਦ ਹੀ ਦਿੱਤੀ ਸੀ ਡਾਕਟਰ ਸਾਹਿਬ ਨੇ। ਹਾਂਜੀ।
ਜਦੋਂ ਦੀ ਦਵਾਈ ਖਾਧੀ ਆ, ਮਤਲਬ ਫਰਕ ਤੁਸੀਂ ਕਹਿੰਦੇ ਮੈਨੂੰ ਲੱਗ ਰਿਹਾ ਆ।
ਹਾਂਜੀ, ਹਾਂਜੀ।
ਤੁਹਾਨੂੰ ਲੱਗਦਾ ਕਿ ਵੀ ਇੱਕ ਦੂਜਾ ਜਨਮ ਮਿਲਿਆ ਤੁਹਾਨੂੰ?
ਹਾਂਜੀ, ਦੂਜਾ ਹੀ ਮਿਲਿਆ ਜੀ।
ਕਿੰਨਾ ਸਮਾਂ ਹੋ ਗਿਆ ਦਵਾਈ ਜਿੱਦਾਂ ਖਾਂਦੇ ਸੀ ਤੁਸੀਂ, ਜਦੋਂ ਉਹਨਾਂ ਨੇ ਕਿਹਾ ਸੀ 15 ਦਿਨ ਲਈ ਬਚਣਾ ਸੀ?
ਹਾਂਜੀ, ਤੇ ਹੁਣ ਸਾਨੂੰ ਬਾਬਾ ਜੀ ਦਵਾਈ ਤੀਜਾ ਮਹੀਨਾ।
ਹੁਣ ਕਿੰਨਾ ਟਾਈਮ ਹੋ ਗਿਆ?
ਤੇ ਉਸ ਤੋਂ ਬਾਅਦ ਮਤਲਬ ਤੁਸੀਂ ਤੀਜੇ 3 ਮਹੀਨੇ ਹੋ ਗਏ ਤੁਹਾਨੂੰ ਦਵਾਈ ਖਾਧੇ ਨੂੰ?
ਹਾਂਜੀ, ਹੁਣ ਮੈਂ ਜਮਾਂ ਬਿਲਕੁਲ ਠੀਕ ਆ, ਮੈਂ ਕੰਮ ਵੀ ਕਰ ਲੈਨੀ ਆ, ਤੁਰੇ ਵੀ ਫਿਰਦੀ ਆ। ਪਹਿਲਾਂ ਮੈਥੋਂ ਉੱਠ ਕੇ ਖੜੀ ਨਹੀਂ ਹੋਇਆ ਜਾਂਦਾ ਸੀ, ਤੇ ਜਦੋਂ ਦੇ ਇਹਨਾਂ ਦੀ ਦਵਾਈ ਖਾਂਦੇ ਮੈਂ ਤੁਰੀ ਫਿਰਦੀ ਆ, ਕੰਮ ਵੀ ਮਾੜਾ ਮੋਟਾ ਕਰ ਲੈਨੀ ਜੀ। ਹਾਂਜੀ।
ਤੁਹਾਡੇ ਨਾਲ ਨੇ?
ਹਾਂਜੀ।
ਕੌਣ ਨੇ?
ਮੈਂ ਜੀ ਹਿਮਾਚਲ ਪ੍ਰਦੇਸ਼, ਡਿਸਟ੍ਰਿਕਟ ਮੰਡੀ ਤੇ ਆਇਆ ਜੀ।
ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੇਸ਼ ਰਾਮ ਹੈ ਜੀ।
ਅੱਛਾ ਜੀ, ਤੇ ਕੈਂਸਰ ਤੋਂ ਪੀੜਤ ਸੀਗੇ?
ਹਾਂਜੀ,
ਅੱਛਾ ਜੀ, ਕਿੰਨਾ ਸਮਾਂ ਹੋ ਗਿਆ?
ਮੈਨੂੰ ਜੀ 8 ਮਹੀਨੇ ਹੋ ਗਏ ਥੇ।
ਅੱਛਾ ਜੀ।
ਹਸਪੀਟਲ ਦੇ ਵਿੱਚ ਸਭ ਜਗ੍ਹਾ ਦਿਖਾਇਆ। ਫਿਰ ਡਾਕਟਰਾਂ ਨੇ ਮਤਲਬ ਲੀਵਰ ਵਿੱਚ ਜ਼ਿਆਦਾ ਫੈਲ ਗਿਆ ਥਾ ਬਿਮਾਰੀ, तो डॉक्टर ਨੇ ਮਨਾ ਕਰਤਾ ਥਾ ਕਿ ਇਹ ਕੰਟਰੋਲ ਨਹੀਂ ਹੋਗੀ।
ਮਤਲਬ ਨਹੀਂ ਬਚੋਗੇ, ਸੇਵਾ ਕਰ ਲਓ।
हाँ, सेवा भी कर लो, कहते भाई कीमो लगाओ बस, बाकी जवाबदारी ਕੋਈ ਨਹੀਂ ਹੈ ਕਿ ਠੀਕ ਹੋਣਾ ਨਹੀਂ ਹੋਣਾ ਹੈ।
ਕਿੰਨੇ ਪੈਸੇ ਖਰਾਬ ਕਰ ਚੁੱਕੇ ਹਾਲੇ ਤੱਕ?
13 ਲੱਖ ਰੁਪਏ ਖਰਾਬ ਕੀਤਾ।
ਅੱਛਾ, 13 ਲੱਖ ਰੁਪਈਆ। ਤੇ ਵੈਦ ਜੀ ਬਾਰੇ ਕਿਵੇਂ ਪਤਾ ਲੱਗਾ ਤੁਹਾਨੂੰ?
ਉਹ ਤਾਂ ਜੀ ਮੈਂ ਜਦ ਉੱਠਿਆ ਨਹੀਂ ਜਾਂਦਾ, ਚਾਰਪਾਈ ਦੇ ਵਿੱਚ ਪਿਆ ਥਾ, ਤਾਂ ਇੱਕ ਦਿਨ ਤਾਂ ਮੋਬਾਈਲ ਦੇਖ ਰਿਹਾ ਥਾ ਮੈਂ।
ਅੱਛਾ ਜੀ।
ਹੋਰ ਕਿਆ ਕਰਨਾ, ਮੋਬਾਈਲ ਹੀ ਦੇਖ ਰਿਹਾ ਥਾ, ਫਿਰ ਉਹਦੇ ਵਿੱਚ ਸਰਪੰਚ ਸਾਹਿਬ ਦੀ ਵੀਡੀਓ ਆ ਗਈ। ਫਿਰ ਉਹਦੇ ਵਿੱਚ ਫਿਰ ਮੈਂ ਉਹ ਨੰਬਰ ਮਿਲਾਇਆ ਇਹਨਾਂ ਨੂੰ। ਫਿਰ ਗੱਲਬਾਤ ਹੋਈ, ਫਿਰ ਮੈਂ ਦਵਾਈ ਮੰਗਾਈ, ਦਵਾਈ ਭੇਜਤੀ ਇਹਨਾਂ ਨੇ, ਆਨਲਾਈਨ ਪੈਸੇ ਪਾਏ, ਦਵਾਈ ਭੇਜਤੀ। ਫਿਰ ਮੇਰੇ ਕਿਆ ਕਬਜੀ ਬਹੁਤ ਹੁੰਦੀ ਥੀ, ਅੰਦਰ ਲੈਟਰਿੰਗ ਨਹੀਂ ਹੁੰਦੀ ਸੀ, ਖੂਨ ਨਿਕਲਦਾ ਥਾ ਬਹੁਤ।
ਅੱਛਾ ਜੀ।
ਫਿਰ ਮੈਂ ਜਿੱਦਾਂ ਹੀ ਦਵਾਈ ਚਾਲੂ ਕੀਤੀ, ਤੀਜੇ ਦਿਨ ਉਹ ਮਤਲਬ ਕਬਜੀ ਪੂਰੀ ਖੁੱਲ ਗਈ।
ਅੱਛਾ, ਦਵਾਈ ਖਾ ਕੇ ਤੀਜੇ ਦਿਨ ਹੀ ਤੁਹਾਨੂੰ ਫਰਕ ਲੱਗਣ ਲੱਗ ਗਿਆ?
ਤੀਜੇ ਦਿਨ ਹੀ ਬਿਲਕੁਲ ਅੰਦਰ ਤੇ ਆਂਤ ਦਾ ਪੂਰਾ ਜਮਾ ਹੁਆ ਕਾਲਾ ਕਚਰਾ ਨਿਕਲਿਆ, ਪਤਲੀ ਲੈਟਰਿੰਗ ਹੋਈ। ਉਸ ਤੇ ਬਾਅਦ ਪੂਰਾ ਉਹ ਇੱਕ ਗਲਾਸ ਮੈਂ ਪਾਣੀ ਪੀਂਦਾ ਥਾ, ਉਹ ਵੀ ਬਾਹਰ ਨਿਕਲ ਜਾਂਦਾ ਥਾ ਪਹਿਲੇ। ਔਰ ਇਹ ਦਵਾਈ ਜਦੋਂ ਦੀ ਚਾਲੂ ਕੀਤੀ, 3 ਦਿਨ ਤੇ ਬਾਅਦ ਫਿਰ ਮੈਂ ਥੋੜੀ ਭੂਖ ਵੀ ਖੁੱਲੀ ਔਰ ਬਿਲਕੁਲ ਥੋੜੀ ਸ਼ਕਤੀ ਵੀ ਆਈ, ਉੱਠਣੇ ਵੀ ਲੱਗਿਆ, ਜਾਣੇ ਵੀ ਲੱਗਿਆ ਔਰ ਚੱਕਰ ਚੁੱਕਰ ਵੀ ਬੰਦ ਹੋਇਆ ਆਣਾ।
ਅੱਛਾ।
ਹੁਣ ਚੱਲ ਕੇ ਇੱਥੇ ਤੱਕ ਆਏ, ਟੈਸਟ ਵੀ ਕਰਾਇਆ, ਬਿਲਕੁਲ 2 ਮਹੀਨੇ ਦੀ ਦਵਾਈ ਤੇ ਬਾਅਦ ਰਿਪੋਰਟ ਹੀ ਜ਼ੀਰੋ ਆ ਗਈ ਬਈ ਕੋਈ ਬਿਮਾਰੀ ਨਹੀਂ ਹੈ ਹੁਣ।
ਅੱਛਾ ਜੀ, ਕਿਹੜਾ ਸਟੇਜ ਸੀਗਾ ਤੁਹਾਡਾ?
ਲਾਸਟ ਸਟੇਜ ਦੀ।
ਅੱਛਾ, ਲਾਸਟ ਸਟੇਜ ਸੀਗਾ। ਤੇ ਫਿਰ ਵੈਦ ਜੀ ਦੀ 3 ਮਹੀਨੇ, ਤੁਸੀਂ 3 ਦਿਨਾਂ ਚ ਦਵਾਈ ਖਾ ਕੇ ਤੁਹਾਨੂੰ ਸਹੀ ਲੱਗਾ?
ਹਾਂ, ਮਤਲਬ ਫਿਰ 3 ਦਿਨ ਵਿੱਚ ਹੀ ਦਵਾਈ ਨੇ ਅਸਰ ਚਾਲੂ ਕਰਤਾ ਆਪਣਾ। ਔਰ 2 ਮਹੀਨੇ ਦੇ ਵਿੱਚ ਪੂਰੀ ਬਿਮਾਰੀ ਕੰਟਰੋਲ ਹੋ ਗਈ, ਖਤਮ ਹੀ ਹੋ ਗਈ। ਮਤਲਬ ਲੀਵਰ ਵਿੱਚ ਥੋੜਾ ਸਾ ਦਾਗ ਬਚਾ ਥਾ ਬਸ।
ਅੱਛਾ ਜੀ।
पता लग जाता था तो फिर तो पैसा ही भी खराब नहीं होना था। और अपना जो नुकसान हुआ, कीमो लगे, पूरा शरीर ਦੀ कमजोरी आई और तकलीफ झेली जो ट्रीटमेंट की, वो अलग। बाकी
ਇੱਕ ਸਮੇਂ ਤੁਸੀਂ ਇਹ ਸੋਚਦੇ ਹੋਵੋਗੇ ਕਿ ਸ਼ਾਇਦ ਮੈਂ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
मैं तो यही सोचता था भाई, अब जिंदगी इतनी आगे कि घर से हॉस्पिटल, हॉस्पिटल की चार दीवारी में बंद और चारपाई के ऊपर बस अपनी।
ਫਿਰ ਵੈਦ ਜੀ ਦੀ ਦਵਾਈ ਖਾ ਕੇ ਲੱਗਾ ਕਿ ਮੈਨੂੰ ਹੁਣ ਦੂਜਾ ਜਨਮ ਮਿਲ ਚੁੱਕਾ?
हाँ जी, बिल्कुल दूजा जन्म मिला, बिल्कुल खत्म हो गई बीमारी। पहले मेरे को मतलब अनार भी खांदा था, वो भी चूस के खाने, अगर एक भी दाना अंदर चला गया तो उल्टी आ जाती थी। ਹੁਣ ਤਾਂ ਨਾਸ਼ਤੇ ਦੇ ਵਿੱਚ ਹੀ ਮੈਂ ਛੇ ਸੱਤ ਰੋਟੀ ਖਾ ਜਾਂਦਾ।
ਜਿਹੜੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਤਾਂ ਜੀ ਇਹੀ ਕਹਿਣਾ ਚਾਹੂੰਗਾ ਕਿ भाई एक बार इधर वैद साहब जी ते कांटेक्ट करो और दवाई जरूर ट्राई करके देखो, क्योंकि इस दवाई ते फर्क ही 100% फर्क पड़ेगा।
ਸਤਿ ਸ਼੍ਰੀ ਅਕਾਲ ਜੀ। ਮੈਂ ਡਿਸਟ੍ਰਿਕਟ ਗੁਰਦਾਸਪੁਰ ਨਾਲ ਬਿਲੋਂਗ ਕਰਦੀ ਹਾਂ। ਮੇਰਾ ਨਾਮ ਹਰਪ੍ਰੀਤ ਹੈ। ਮੈਨੂੰ ਪੈਨਕ੍ਰੀਆ ਦਾ ਕੈਂਸਰ ਸੀ। ਮੈਂ ਦਿੱਲੀ ਵੀ ਐਡਮਿਟ ਰਹੀ ਹਾਂ 1.5-2 ਮਹੀਨੇ, ਤੇ ਉਹਨਾਂ ਦਿੱਲੀ ਵਾਲਿਆਂ ਤੇ ਮੈਨੂੰ ਜਵਾਬ ਦੇ ਦਿੱਤਾ ਸੀਗਾ। ਫਿਰ ਮੇਰੀ ਟ੍ਰੀਟਮੈਂਟ ਮੇਰਾ ਲੁਧਿਆਣੇ ਤੋਂ ਚੱਲਿਆ। ਫਿਰ ਅਸੀਂ ਨਾ ਇੱਕ ਦਿਨ ਸਰਚ ਕੀਤਾ YouTube ਤੇ, ਤੇ ਸਾਨੂੰ ਵੈਦ ਗੁਰਮੀਤ ਸਿੰਘ, ਪਿੰਡ ਸਿੰਧੇਵਾਲ, ਫਰੀਦਕੋਟ, ਇਹਨਾਂ ਦੇ ਬਾਰੇ ਵਿੱਚ ਅਸੀਂ ਵੇਖਿਆ। ਬੜੇ ਪੇਸ਼ੈਂਟਾਂ ਨੇ ਮਤਲਬ ਆਪਣੇ ਫੋਨ ਨੰਬਰ ਦਿੱਤੇ ਸੀ, ਮੈਂ ਉਹਨਾਂ ਨੂੰ ਵੀ ਕਾਲ ਕੀਤੀਆਂ। ਉਹਨਾਂ ਨੇ ਵੀ ਬਹੁਤ ਇਹਨਾਂ ਦੇ ਬਾਰੇ ਦੱਸਿਆ ਵਧੀਆ ਕਿ ਸਾਨੂੰ ਬਹੁਤ ਵਧੀਆ ਮਤਲਬ ਇਹਨਾਂ ਕੋਲ ਫਰਕ ਪੈ ਰਿਹਾ ਆ। ਤੇ ਅਸੀਂ ਵੀ ਫਿਰ ਇੱਕ ਦਿਨ ਇਹਨਾਂ ਕੋਲ, ਵੈਦ ਗੁਰਮੀਤ ਸਿੰਘ, ਪਿੰਡ ਸਿੰਧੇਵਾਲ, ਇਹਨਾਂ ਕੋਲ ਪਹੁੰਚੇ। ਇਹਨਾਂ ਬਹੁਤ ਸਾਡੀ ਰਿਸਪੈਕਟ ਕੀਤੀ, ਬੜੇ ਚੰਗੇ ਇਨਸਾਨ ਨੇ। ਵੈਸੇ ਚਲੋ ਵੈਦ ਸਾਹਿਬ ਵੀ ਨੇ, ਪਰ ਚੰਗੇ ਇਨਸਾਨ ਵੀ ਨੇ ਨਾਲ ਇੱਕ। ਇਹਨਾਂ ਨੇ ਬੜੇ ਪ੍ਰੇਮ ਨਾਲ ਸਾਡੀ ਗੱਲ ਸੁਣੀ, ਮੈਨੂੰ ਮੈਡੀਸਨ ਦਿੱਤੀ। ਮੈਨੂੰ ਕੋਈ ਹੁਣ 3.5, 4 ਮਹੀਨੇ ਹੋ ਗਏ ਨੇ ਇਹਨਾਂ ਕੋਲੋਂ ਮੈਡੀਸਨ ਲੈਂਦੇ। ਤੇ ਜਿਸ ਤਰ੍ਹਾਂ ਮੈਂ ਬੈੱਡ ਤੇ ਹੀ ਰਹਿੰਦੀ ਸੀ, ਲੇਟੀ ਰਹਿੰਦੀ ਸੀ, ਉੱਠਦੀ ਨਹੀਂ ਸੀ, ਹੁਣ ਮੈਂ ਸਾਰੇ ਕੰਮ ਖੁਦ ਆਪਣੇ ਆਪ ਕਰਨੀ ਆ। ਹੋਰ ਵੀ ਘਰ ਦੇ ਮੈਂ ਕੰਮ ਆਪ ਕਰ ਲੈਂਦੀ ਆ। ਮੈਨੂੰ ਅੱਗੇ ਨਾਲ ਕਾਫੀ ਫਰਕ ਆ। ਮੇਰਾ ਰੰਗ ਵੀ ਇਸ ਬਿਮਾਰੀ ਨਾਲ ਬਹੁਤ ਕਾਲਾ ਪੈ ਗਿਆ ਸੀ। ਅੱਗੇ ਨਾਲੋਂ ਕਾਫੀ ਮੇਰੇ ਸਰੀਰ 'ਚ, ਮੇਰੇ ਰੰਗ 'ਚ ਕਾਫੀ ਚੇਂਜ ਆਈ ਆ। ਮੇਰੀ ਮਤਲਬ <clears throat> body ਵੀ ਚੰਗੀ ਰਿਸਪੌਂਡ ਕਰਦੀ ਪਈ ਹੈ। ਮੈਨੂੰ ਆਪ ਖੁਦ ਲੱਗਦਾ ਹੈ ਕਿ ਮੈਨੂੰ ਫਰਕ ਆ ਅੱਗੇ ਨਾਲੋਂ।
ਬਾਕੀ ਵੇਖੋ, ਇਸ ਦਵਾਈ ਦਾ ਸਾਨੂੰ ਇਹ ਬੜਾ ਫਾਇਦਾ ਹੈ ਕਿ ਐਲੋਪੈਥੀ ਅਸੀਂ ਦਵਾਈ ਲੈਂਦੇ ਹਾਂ ਤਾਂ ਉਹਦਾ ਸਾਈਡ ਇਫੈਕਟ ਜ਼ਰੂਰ ਹੋਏਗਾ ਕੋਈ ਨਾ ਕੋਈ, ਤੇ ਇਹਦਾ ਸਾਈਡ ਇਫੈਕਟ ਨਹੀਂ ਸਾਨੂੰ ਹੈਗਾ, ਕਿਸੇ ਕਿਸਮ ਦਾ ਵੀ ਸਾਨੂੰ ਸਾਈਡ ਇਫੈਕਟ ਨਹੀਂ ਹੈ। ਇਹ ਜੜੀਆਂ ਬੂਟੀਆਂ ਤੋਂ ਬਣੀ ਹੈ। ਤਿੰਨ ਟਾਈਮ ਇਹ ਲੈਣੀ ਹੈ ਤੇ ਤਿੰਨ ਟਾਈਮ ਮੈਂ ਇਹ ਦਵਾਈ ਲੈਂਦੀ ਹਾਂ। ਤੇ ਜੇ ਕਿਸੇ ਨੂੰ ਵੀ ਇਹ ਬਿਮਾਰੀ ਹੈ ਤੇ ਵੈਦ ਗੁਰਮੀਤ ਸਿੰਘ, ਪਿੰਡ ਸਿਮਰੇਵਾਲ, ਡਿਸਟ੍ਰਿਕਟ ਫਰੀਦਕੋਟ। ਬਾਕੀ ਇਹਨਾਂ ਦਾ ਮੋਬਾਈਲ ਨੰਬਰ ਇਹ ਆਪਣਾ ਦਿੰਦੇ ਨੇ, ਉਹਨਾਂ ਦੇ ਨਾਲ ਤੁਸੀਂ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ ਮੋਬਾਈਲ ਤੇ, ਤੇ ਉਹਨਾਂ ਨੂੰ ਸਾਰਾ ਐਡਰੈਸ ਪੁੱਛ ਕੇ ਪਹੁੰਚ ਸਕਦੇ ਹੋ। ਵੈਸੇ ਇਹਨਾਂ ਦੀ ਇੱਕ ਹੋਰ ਬੜੀ ਵੱਡੀ ਗੱਲ ਕਿ ਇਹ ਜਿਹੜੀ ਮੈਡੀਸਨ ਕੋਰੀਅਰ ਵੀ ਕਰ ਦਿੰਦੇ। ਇਹਨਾਂ ਦੀ ਮੈਡੀਸਨ ਕੈਨੇਡਾ, ਅਮਰੀਕਾ, ਸਾਰੇ ਬਾਹਰਲੇ ਕੰਟਰੀ 'ਚ ਵੀ ਜਾਂਦੀ ਹੈ। ਇਹ ਕੋਰੀਅਰ ਕਰ ਦਿੰਦੇ ਨੇ। ਮੈਂ ਵੀ ਡਿਸਟ੍ਰਿਕਟ ਗੁਰਦਾਸਪੁਰ 'ਚ ਰਹਿੰਦੀ ਹਾਂ, ਸਾਨੂੰ 3.5, 4 ਘੰਟੇ ਦਾ ਰਸਤਾ ਹੈ, ਤੇ ਮੈਂ ਵੀ ਇਹਨਾਂ ਕੋਲ ਇੱਕ ਵਾਰੀ ਗਈ ਸੀ। ਇਹ ਹੁਣ ਮੇਰੀ ਮੈਡੀਸਨ ਜਿਹੜੀ ਕੋਰੀਅਰ ਕਰ ਦਿੰਦੇ ਨੇ। ਇਹ ਵੀ ਸਾਨੂੰ ਬੜਾ ਵਧੀਆ ਕਿ ਜਾਣਾ ਨਹੀਂ ਪੈਂਦਾ ਤੇ ਮੈਡੀਸਨ ਸਾਡੀ ਘਰੇ ਆ ਜਾਂਦੀ ਹੈ। ਤੇ ਬਾਕੀ ਮੈਨੂੰ ਭੁੱਖ ਵਗੈਰਾ ਵੀ ਬਹੁਤ ਲੱਗਦੀ ਹੈ ਹੁਣ। ਪਹਿਲੇ ਮੈਨੂੰ ਭੁੱਖ ਨਹੀਂ ਸੀ ਲੱਗਦੀ, ਮੇਰਾ ਦਿਲ ਨਹੀਂ ਸੀ ਕਰਦਾ ਖਾਣ ਨੂੰ ਕੁਛ। ਹੁਣ ਮੈਨੂੰ ਭੁੱਖ ਵੀ ਲੱਗਦੀ ਆ, ਮੈਂ ਫਿਰ ਤੁਰ ਵੀ ਲੈਂਦੀ ਆ, ਮਤਲਬ ਸਾਰੇ ਕੰਮ ਗੱਲ ਕੀ ਹੁਣ ਮੈਨੂੰ ਆਪਣੇ ਆਪ 'ਚ ਫੀਲ ਹੁੰਦਾ ਕਿ ਮੈਂ ਗੁੱਡ ਆ। ਤੇ ਮੈਂ ਬੜੀ ਹੁਣ ਖੁਸ਼ ਵੀ ਆ ਆਪਣੀ ਫੈਮਿਲੀ 'ਚ। ਚਲੋ ਮੈਨੂੰ ਫਰਕ ਆ, ਬਹੁਤ ਜ਼ਿਆਦਾ ਫਰਕ ਆ। ਤੇ ਤੁਸੀਂ ਵੀ ਇਹ ਹੈ ਕਿ ਜੇ ਕਿਸੇ ਵੀ ਭੈਣ ਭਰਾ ਨੂੰ ਇਹ ਨਾਮੁਰਾਦ ਬਿਮਾਰੀ ਹੈਗੀ ਆ ਤੇ ਇਹਨਾਂ ਦੇ ਕੋਲ ਪਹੁੰਚੋ ਤੇ ਇਹਨਾਂ ਕੋਲ ਮੈਡੀਸਨ ਲਓ। ਬੜੇ ਚੰਗੇ, ਵੈਸੇ ਵੀ ਬੜੇ ਚੰਗੇ ਇਨਸਾਨ ਨੇ। ਜੇ ਕੋਈ ਗਰੀਬ ਵੀ ਇਹਨਾਂ ਕੋਲ ਜਾਂਦਾ, ਤੇ ਮੈਂ ਇੱਕ ਪੇਸ਼ੈਂਟ ਭੇਜਿਆ ਸੀ ਇਹਨਾਂ ਕੋਲ, ਬੜਾ ਗਰੀਬ ਸੀਗਾ, ਤੇ ਇਹਨਾਂ ਨੇ ਕਾਫੀ ਲੈਸ ਕੀਤੀ ਉਹਨਾਂ ਨੂੰ। ਇਹ ਲੈਸ ਵੀ ਕਰ ਦਿੰਦੇ ਨੇ, ਜੇ ਕੋਈ ਭੈਣ ਭਰਾ ਗਰੀਬ ਆ ਨਾ ਤੇ ਲੈਸ ਵੀ ਕਰ ਦਿੰਦੇ ਨੇ। ਤੇ ਬੜੇ ਚੰਗੇ ਇਨਸਾਨ ਨੇ, ਤੇ ਤੁਸੀਂ ਇਹਨਾਂ ਕੋਲ ਪਹੁੰਚੋ ਤੇ ਪਰਮਾਤਮਾ ਹਰ ਇੱਕ ਨੂੰ ਇਸ ਬਿਮਾਰੀ ਤੋਂ ਤੰਦਰੁਸਤੀ ਬਖਸ਼ੇ।